ਗੱਲ ਕਰ ਰਹੇ ਹਰਪ੍ਰੀਤ ਕੌਰ ਭੈਣ ਤੇ ਉਹਨਾਂ ਦੇ ਕੋਚ ਕੁਲਦੀਪ ਸਿੰਘ ਸੇਖੋਂ ਦੀ, ਜਿਨ੍ਹਾਂ ਨੇ ਐਮਐਮਏ ਵਿੱਚ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਹੈ। ਇਹ ਦੋਨੋਂ ਪਹਿਲੇ ਸ਼ਖਸ ਨੇ ਜੋ ਪੰਜਾਬ ਨੂੰ ਇੰਨੇ ਵੱਡੇ ਲੈਵਲ ਤੇ ਲੈ ਕੇ ਗਏ ਨੇ।
ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਆਪਣਾ ਪਹਿਲਾ ਕੰਪੀਟੀਸ਼ਨ ਖੇਡਿਆ ਅੰਡਰ ਫੋਰਟੀਨ ਸਕੂਲ ਗੇਮਾਂ ਦੇ ਵਿੱਚ। ਮੇਰਾ ਦਿੱਲੀ ਦੇ ਵਿੱਚ, ਅਦਰ ਸਟੇਟ ਦੇ ਵਿੱਚ ਜਾ ਕੇ ਨੈਸ਼ਨਲ ਦੇ ਵਿੱਚ ਗੋਲਡ ਮੈਡਲ ਸੀ ਸਕੂਲ ਗੇਮਾਂ ਦੇ ਵਿੱਚ।
ਇੰਨੇ ਵੱਡੇ ਲੈਵਲ ਤੇ ਖੇਡ ਕੇ ਆਏ ਆ, ਪੰਜਾਬ ਨੂੰ ਉਸ ਫੀਲਡ ਦੇ ਵਿੱਚ ਰਿਪਰੈਜ਼ੈਂਟ ਕੀਤਾ ਜਿਸ ਫੀਲਡ ਦੇ ਵਿੱਚ ਲੋਕ ਜਾਣ ਤੋਂ ਵੀ ਡਰਦੇ, ਪਰ ਲੋਕ ਨਹੀਂ ਪਹਿਚਾਣ ਪਾ ਰਹੇ। ਹਾਲਾਂਕਿ ਇਹ ਚੀਜ਼ ਫੇਮਸ ਵਾਸਤੇ ਚਾਹੇ ਨਹੀਂ ਹੁੰਦੀ, ਪਰ ਇੰਨਾ ਕੁ ਤਾਂ ਜ਼ਰੂਰ ਹੁੰਦਾ ਮਨ ਨੂੰ ਕਿ ਜੇ ਇੰਨੇ ਵੱਡੇ ਲੈਵਲ ਤੇ ਰਿਪਰੈਜ਼ੈਂਟ ਕੀਤਾ, ਪਹਿਲੇ ਸ਼ਖਸ ਹੋ ਤੁਸੀਂ ਦੋਨੋਂ, ਤਾਂ ਕਿਤੇ ਨਾ ਕਿਤੇ ਲੋਕਾਂ ਦਾ ਜਾਣਨਾ ਜ਼ਰੂਰੀ ਹੁੰਦਾ।
ਤੁਸੀਂ ਪਲੇਅਰ ਬਣ ਜਾਓਗੇ, ਮੈਂ ਤੁਹਾਨੂੰ ਫੇਰ ਮੰਨੂਗਾ ਜੇ ਤੁਸੀਂ ਆਪਣੇ ਅੱਗੇ ਲਾ ਕੇ ਦੋਵਾਂ ਜਣਿਆਂ ਦੀ ਜ਼ਿੰਦਗੀ ਬਣਾਓਗੇ।
ਜਿਵੇਂ ਤੁਹਾਡੇ ਕੋਚ ਸਾਹਿਬ ਨੇ ਤੁਹਾਨੂੰ ਪੂਰੀ ਸਪੋਰਟ ਕੀਤੀ, ਤੁਸੀਂ ਅੱਗੇ ਆਪਣੇ ਵੀ ਸਟੂਡੈਂਟਸ ਨਾਲ ਉਤਨਾ ਹੀ ਕਰ ਰਹੇ ਹੋ।
ਯੈਸ ਸਰ, ਮੈਂ ਪੂਰੀ ਸਪੋਰਟ ਕਰਦਾ ਜਿੰਨੀ ਕੁ ਮੇਰੇ ਕੋਲ ਹੁੰਦੀ, ਮੈਂ ਆਪਣੀ ਲੋੜ ਤੋਂ ਵੀ ਵੱਧ। ਜਿੱਥੇ ਮੰਨ ਲਓ ਵੀ ਮੈਨੂੰ ਇਹ ਕਹਿ ਦੇਣ ਵੀ ਮੈਂ ਸਾਡੀ ਪ੍ਰੋਟੀਨ ਨਹੀਂ ਹੈਗੀ, ਤੇ ਮੈਂ ਕਹੂੰਗਾ ਯਾਰ ਤੁਸੀਂ ਮੇਰੀ ਪ੍ਰੋਟੀਨ ਲੈ ਜਾਓ, ਕੋਈ ਗੱਲ ਨਹੀਂ, ਮੈਂ ਬਾਅਦ 'ਚ ਆਪਣਾ ਐਡਜਸਟ ਕਰ ਲੂੰਗਾ ਕਿਤੇ ਨਾ ਕਿਤੇ, ਮੈਂ ਕਿਹੜਾ ਹੁਣ ਖੇਡਣਾ ਵਾ।
ਮੇਰੇ ਵੱਲ ਵੇਖ ਕੇ ਕਈਆਂ ਨੇ ਸ਼ੁਰੂਆਤ ਕਰਨੀ ਵੀ ਜੇ ਉਹ ਮਾੜੇ ਘਰ 'ਚੋਂ ਉੱਠ ਕੇ ਖੇਡ ਸਕਦੀ ਆ ਤੇ ਫਿਰ ਅਸੀਂ ਕਿਉਂ ਨਹੀਂ। ਮੈਂ ਇਸ ਕਰਕੇ ਇਹ ਚੀਜ਼ ਨਹੀਂ ਛੱਡੀ ਵੀ ਨਹੀਂ, ਜਿਹੜੀ ਮਰਜ਼ੀ ਚੀਜ਼ ਦਾ ਸਾਹਮਣਾ ਕਰਨਾ ਪੈ ਜੇ, ਜਿਹੜੇ ਮਰਜ਼ੀ ਹਾਲਾਤਾਂ ਵਿੱਚੋਂ ਨਿਕਲਣਾ ਪੈ ਜੇ, ਪਰ ਮੈਂ ਇਹਨੂੰ ਛੱਡਣਾ ਨਹੀਂ ਆ।
ਮੈਂ ਇਹਦੀ ਰਿਕਵਰੀ ਪ੍ਰੋਪਰ ਕਰਵਾਉਂਦਾ ਵਾਂ, ਇਹਦੀ proper recovery, proper conditioning, proper ਸਾਰਾ ਕੁਝ ਹੁੰਦਾ ਇਹਦਾ। ਹਾਂ, ਜੇ ਆਪਾਂ ਡਾਈਟ ਦਾ ਖਰਚਾ ਕਰਦੇ ਹਾਂ ਤਾਂ ਮਤਲਬ ਇਹ ਹੁਣ ਅੱਸੀ ਪਰਸੈਂਟ ਡਾਈਟ ਕਰਕੇ ਹੀ ਪਿੱਛੇ ਰਹਿਣ ਡਈ ਆ, ਕਿਉਂਕਿ ਇਹਨੂੰ ਇਸ ਟਾਈਮ 'ਤੇ ਘੱਟੋ ਘੱਟ ਵੀ ਤੀਹ ਪੈਂਤੀ ਹਜ਼ਾਰ ਦਾ ਸਪਲੀਮੈਂਟ ਦਾ ਇਸ ਵਕਤ ਲੋੜ ਆ, ਕਿਉਂਕਿ ਇਹਨੇ ਚੰਗੀ ਜਗ੍ਹਾ 'ਤੇ ਜਾਣਾ ਖੇਲਣ।
ਇੱਕ ਮਹੀਨੇ ਦਾ
ਹਾਂਜੀ, ਕਿਉਂਕਿ ਇਸ ਟਾਈਮ 'ਤੇ ਇਹਨੂੰ ਬਹੁਤ ਇੱਕ ਸਪੋਰਟ ਦੀ ਲੋੜ ਆ।
ਗੇਮ ਹੈ ਜਿਸ ਦੇ ਵਿੱਚ ਸੱਟ ਨਾਲੋਂ ਜਾਨ ਦਾ ਜ਼ਿਆਦਾ ਖਤਰਾ ਹੁੰਦਾ, ਮੌਤ ਵੀ ਆ ਸਕਦੀ ਹੈ, ਇੰਨੀ ਗੰਦੀ ਗੇਮ ਹੈ ਇਹ। ਪਰ ਕਦੇ ਕਦੇ ਘਰਦਿਆਂ ਨੇ ਰੋਕਿਆ ਨਹੀਂ ਜਾਂ ਖੁਦ ਨੂੰ ਨਹੀਂ ਲੱਗਾ ਕਿ ਰੁਕ ਜਾਣਾ ਚਾਹੀਦਾ?
ਨਹੀਂ, ਮੇਰੇ ਘਰਦਿਆਂ ਨੇ ਪਹਿਲੇ ਪਹਿਲੇ ਜਦੋਂ ਮੈਂ ਖੇਲਣ ਗਈ ਸੀ ਉਦੋਂ ਤਾਂ ਘਰ ਦੇ ਬੋਲਦੇ ਸੀ, ਪਰ ਜਦੋਂ ਮੈਂ ਉਹਨਾਂ ਨੂੰ ਸਮਝਾਇਆ ਵੀ ਨਹੀਂ, ਮੈਂ ਹੁਣ ਜਦੋਂ ਖੇਲਣ ਹੀ ਲੱਗ ਪਏ ਹਾਂ, ਫਿਰ ਹੁਣ ਜਦੋਂ ਇੱਕ ਵਾਰੀ ਚਲੀ ਗਏ ਹਾਂ ਤਾਂ ਫਿਰ ਹੁਣ ਡਰਨ ਵਾਲੀ ਕੋਈ ਗੱਲ ਨਹੀਂ ਆ, ਵੀ ਜੋ ਹੋਣਾ ਉਹ ਤਾਂ ਹੋ ਹੀ ਜਾਣਾ, ਮੌਤ ਤਾਂ ਇੱਕ ਦਿਨ ਸਾਰਿਆਂ ਨੂੰ ਆ ਹੀ ਜਾਣੀ, ਪਰ ਜੇ ਖੇਡ ਕੇ ਲੜਾਂਗੇ ਫਿਰ ਉਹ ਹਿਸਟਰੀ ਬਣ ਜੂਗੀ, ਨਾਂ ਬਣ ਜੂਗਾ ਵੀ ਫਲਾਨਾ ਰਿੰਗ ਦੇ ਵਿੱਚ ਮਰਿਆ। ਦੂਜੀ ਮੌਤ ਮਰਨ ਨਾਲੋਂ ਮੈਨੂੰ ਲੱਗਦਾ ਕਿ ਖੇਡ ਕੇ ਜਾਂ ਨਾਂ ਬਣਾ ਕੇ ਮਰ ਜਾਣਾ ਉਹ ਜ਼ਿਆਦਾ ਬੈਟਰ ਆ।
ਵੇਖ ਲਓ ਵੀ ਅੱਜ ਨੂੰ ਯੂ ਐਫ ਸੀ ਹੁਣ ਫੇਮਸ ਹੋ ਗਈ ਆ, ਯੂ ਐਫ ਸੀ ਫੇਮਸ ਹੋ ਗਈ ਆ, ਬਰੇ ਆ ਗਈ ਆ। ਸਾਡੇ ਟਾਈਮ 'ਤੇ ਇਹ ਚੀਜ਼ਾਂ ਉਦੋਂ ਨਹੀਂ ਪਤਾ ਨਹੀਂ ਹੁੰਦਾ, ਸੋਸ਼ਲ ਮੀਡੀਆ ਇੰਨਾ ਨਹੀਂ ਹੁੰਦਾ, ਇੰਨਾ ਪਤਾ ਹੀ ਨਹੀਂ ਹੁੰਦਾ। ਉਦੋਂ ਸਿਕਸ ਜ਼ੀਰੋ ਦਾ ਰਿਕਾਰਡ ਸੀ ਮੇਰਾ, ਅਤੇ ਅੱਜ ਜਿਹਦਾ ਸਿਕਸ ਜ਼ੀਰੋ ਦਾ ਰਿਕਾਰਡ ਆ ਉਹ ਯੂ ਐਫ ਸੀ ਖੇਲਣ ਚੱਲ ਜਾਂਦੇ ਆ।
ਅਤੇ ਅੱਜ ਮੈਨੂੰ ਬੜਾ ਵਧੀਆ ਲੱਗਦਾ ਕਿ ਉਹ ਸੁਪਨੇ ਜਿਹੜੇ ਆ, ਮੈਂ ਸੁਪਨੇ ਵੇਖਦੀ ਹੁੰਦੀ ਹਾਂ ਜੋ ਮੇਰੇ ਪੂਰੇ ਹੋਣਦੇ ਆ। ਸਭ ਤੋਂ ਵੱਡੀ ਕਹਿ ਲਓ ਵੀ ਮੇਰੇ ਫਾਦਰ ਸਾਹਿਬ ਦਾ ਸਪੋਰਟ ਆ ਅਤੇ ਮੇਰੇ ਜਿਹੜੇ ਸੁਪਨੇ ਜਿਹੜੇ ਮੈਂ ਵੇਖਦੀ ਉਹ ਮੇਰੇ ਪੂਰੇ ਹੋਣਦੇ ਆ।
ਗੁਰੂ ਰਾਮਦਾਸ ਦੀ ਕਿਰਪਾ, ਧੰਨ ਧੰਨ ਬਾਬੇ ਦੀਪ ਸਿੰਘ ਦੀ ਕਿਰਪਾ ਦੇ ਨਾਲ ਮਤਲਬ ਆਪਣੀ ਗੇਮ ਤੋਂ ਹੀ ਆਪਣਾ ਘਰ, ਆਪਣੀ ਕੋਠੀਆਂ, ਅੱਜ ਆਪਣੇ ਬੱਚਿਆਂ ਦੀਆਂ ਹੈਲਪਸ, ਜਿਹੜੇ ਸਪੋਰਟਸਮੈਨ ਬੱਚੇ ਆ ਜਿਨ੍ਹਾਂ ਨੂੰ ਨੀਡ ਪੈਂਦੀ, ਅੱਜ ਮੈਂ ਪੈਸੇ ਦੇਣ ਲੱਗਾ ਨਹੀਂ ਡਰਦਾ। ਕਿਉਂ ਨਹੀਂ ਡਰਦਾ? ਕਿਉਂਕਿ ਮੈਂ ਨਾਮ ਬਣਾਇਆ ਵਾ ਆਪਣਾ, ਮਤਲਬ ਆਪਣੇ ਦਮ 'ਤੇ ਨਾਮ ਬਣਾਇਆ ਵਾ। ਕੋਈ ਨਹੀਂ ਜਾਣਦਾ ਸੀ ਉਸ ਟਾਈਮ ਐਮ ਐਮ ਏ ਨੂੰ, ਜਦੋਂ ਟਾਈਮ 'ਤੇ ਮੈਂ ਐਮ ਐਮ ਏ ਨੂੰ ਪਾਰਟੀਸਪੇਟ ਕੀਤਾ ਸੀ।
M M A ਵਿੱਚ ਪੰਜਾਬ ਨੂੰ ਰਿਪਰੈਜ਼ੈਂਟ ਕਰਨ ਵਾਲੀ ਪਹਿਲੀ ਕੁੜੀ ਤੇ ਪਹਿਲਾ ਮੁੰਡਾ ਕੌਣ ਹੈ? ਇਹ ਸ਼ਾਇਦ ਅੱਜ ਕੱਲ੍ਹ ਤੁਹਾਨੂੰ ਨਹੀਂ ਪਤਾ ਹੋਏਗਾ, ਕਿਉਂਕਿ ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਹੈ ਉਹ ਰੀਲਾਂ ਦੇ ਵਿੱਚ ਰੁੱਝੀ ਹੋਈ ਹੈ। ਗੱਲ ਕਰ ਰਹੇ ਹਰਪ੍ਰੀਤ ਕੌਰ ਭੈਣ ਤੇ ਉਹਨਾਂ ਦੇ ਕੋਚ ਕੁਲਦੀਪ ਸਿੰਘ ਸੇਖੋਂ ਦੀ, ਜਿਨ੍ਹਾਂ ਨੇ ਐਮ ਐਮ ਏ ਵਿੱਚ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਹੈ। ਇਹ ਦੋਨੋਂ ਪਹਿਲੇ ਸ਼ਖਸ ਨੇ ਜੋ ਪੰਜਾਬ ਨੂੰ ਇੰਨੇ ਵੱਡੇ ਲੈਵਲ ਤੇ ਲੈ ਕੇ ਗਏ ਨੇ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇਸ ਕੁੜੀ ਦੀ ਜਰਨੀ ਸ਼ੁਰੂ ਹੁੰਦੀ ਹੈ ਕਰਾਟੇ ਤੋਂ, ਦੋ ਹਜ਼ਾਰ ਅਠਾਰਾਂ ਦੇ ਵਿੱਚ ਐਮ ਐਮ ਏ ਦੀ ਸ਼ੁਰੂਆਤ ਹੁੰਦੀ ਹੈ। ਤੇ ਜਿਨ੍ਹਾਂ ਨੂੰ ਐਮ ਐਮ ਏ ਬਾਰੇ ਨਹੀਂ ਪਤਾ, ਇੱਕ ਵਾਰ ਸਰਚ ਕਰਕੇ ਦੇਖਣ ਕਿ ਕਿੰਨੀ ਕੁ ਖਤਰਨਾਕ ਖੇਡ ਹੈ, ਕਿਉਂਕਿ ਅੱਜ ਕੱਲ੍ਹ ਸੈਲਫ ਡਿਫੈਂਸ ਦੇ ਨਾਲ ਨਾਲ ਜਿਗਰਾ ਹੋਣਾ ਬੜੀ ਵੱਡੀ ਗੱਲ ਹੈ। ਗੱਲਬਾਤ ਕਰਦੇ ਹਾਂ ਭੈਣੇ, ਬਹੁਤ ਬਹੁਤ ਸਵਾਗਤ ਹੈ, ਬਹੁਤ ਬਹੁਤ ਵਧਾਈ ਦੇ ਪਾਤਰ ਹੋ ਤੁਸੀਂ, ਪੰਜਾਬ ਨੂੰ ਇੰਨੇ ਵੱਡੇ ਲੈਵਲ ਤੇ ਲੈ ਕੇ ਗਏ ਹੋ।
Thank you ਜੀ।
ਭੈਣੇ, ਆਪਣੀ ਜਰਨੀ ਬਾਰੇ ਦੱਸੋ, ਸ਼ੁਰੂ ਕਿੱਥੋਂ ਹੁੰਦੀ ਹੈ? ਇੱਕ ਨਿੱਕੇ ਘਰੋਂ ਉੱਠ ਕੇ ਇੰਨੇ ਵੱਡੇ ਲੈਵਲ ਤੱਕ ਜਾਣਾ, ਕੀ ਕੀ ਮੁਸ਼ਕਲਾਂ ਆਈਆਂ ਨੇ, ਕਿਵੇਂ ਦੀ ਰਹੀ ਹੈ ਜਰਨੀ ਸਾਰੀ?
ਮੈਂ ਆਪਣੀ ਗੇਮ ਦੀ ਜਿਹੜੀ ਜਰਨੀ ਆ ਦੋ ਹਜ਼ਾਰ ਗਿਆਰਾਂ ਤੋਂ ਸਟਾਰਟ ਕੀਤੀ। ਮੈਂ ਆਪਣੀ ਕਰਾਟੇ ਗੇਮ ਤੋਂ ਸਟਾਰਟ ਕੀਤੀ ਸੀ। ਜਿਸ ਤਰ੍ਹਾਂ ਸਕੂਲਾਂ ਦੇ ਵਿੱਚ ਬੰਦਿਆਂ ਨੂੰ ਸੈਲਫ ਡਿਫੈਂਸ ਵਾਸਤੇ ਕੁੜੀਆਂ ਨੂੰ ਕਰਾਟੇ ਸਿਖਾਉਣ ਵਾਸਤੇ ਆਉਂਦੇ ਆ, ਪਰ ਜਿਹੜੇ ਸਾਡੇ ਹੋਰ ਵੀ ਕੁੜੀਆਂ ਸੀ ਪਿੰਡ ਤੋਂ, ਉਹ ਕਰਾਟੇ ਕਰਦੀਆਂ ਹੁੰਦੀਆਂ ਸੀ, ਸੈਲਫ ਡਿਫੈਂਸ ਵਾਸਤੇ ਨਹੀਂ, ਉਹ ਟੂਰਨਾਮੈਂਟ ਖੇਲਣ ਗਈਆਂ ਸੀ ਅਤੇ ਉਹਨਾਂ ਨੂੰ ਕੰਪੀਟੀਸ਼ਨ 'ਤੇ ਉਹ ਮੈਡਲ ਮਿਲੇ ਸੀ ਅਤੇ ਉਹਨਾਂ ਨੂੰ ਸਕੂਲੇ ਸਨਮਾਨਿਤ ਕੀਤਾ ਗਿਆ ਸੀ ਕਿ ਮੈਡਲ ਲੈ ਕੇ ਆਏ ਆ ਬੱਚੇ। ਅਤੇ ਮੈਨੂੰ ਬੜਾ ਵਧੀਆ ਲੱਗਾ ਵੀ ਮੈਂ ਵੀ ਖੇਲਣ ਅਤੇ ਮੈਂ ਵੀ ਕਰਾਟੇ ਹੀ ਕਰਨ ਡਈ ਹਾਂ, ਮੈਂ ਸੈਲਫ ਡਿਫੈਂਸ ਨੂੰ ਛੱਡ ਕੇ ਅਤੇ ਕੰਪੀਟੀਸ਼ਨ ਖੇਡਦੀ ਹਾਂ, ਮੈਂ ਵੀ ਟੂਰਨਾਮੈਂਟ ਖੇਡਦੀ, ਮੈਂ ਵੀ ਮੈਡਲ ਜਿੱਤ ਕੇ ਲੈ ਕੇ ਆਵਾਂਗੀ। ਅਤੇ ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਆਪਣਾ ਪਹਿਲਾ ਕੰਪੀਟੀਸ਼ਨ ਖੇਡਿਆ ਅੰਡਰ ਫੋਰਟੀਨ ਸਕੂਲ ਗੇਮਾਂ ਦੇ ਵਿੱਚ। ਅਤੇ ਉਹਦੇ ਵਿੱਚ ਅੰਡਰ ਫੋਰਟੀਨ ਦੇ ਵਿੱਚ ਮੈਂ ਜਦੋਂ ਪਹਿਲੀ ਵਾਰੀ ਡਿਸਟ੍ਰਿਕਟ ਖੇਡਣ ਗਈ, ਮੇਰੇ ਨਾਲ ਜਿਹੜਾ ਐਥਲੀਟ ਸੀ, ਓਪੋਨੈਂਟ ਸੀ ਮੇਰਾ, ਉਹ ਕਾਫੀ ਪੁਰਾਣਾ ਅਤੇ ਉਹਦਾ ਕਾਫੀ ਨਾਮ ਸੀ ਕਰਾਟਿਆਂ ਵਿੱਚ। ਅਤੇ ਸਾਰੇ ਮਤਲਬ ਮੈਨੂੰ ਡਰਾ ਜਿਹੇ ਰਹੇ ਸੀ ਕਿ ਉਹ ਪੁਰਾਣੀ ਆ, ਤੂੰ ਪਹਿਲੀ ਵਾਰੀ ਖੇਡਣ ਲੱਗੀ, ਥੋੜ੍ਹਾ ਧਿਆਨ ਨਾਲ ਖੇਡੀ, ਐਵੇਂ ਖੇਡੀ। ਫਿਰ ਲਾਸਟ 'ਤੇ ਅਨਾਊਂਸ ਹੋ ਗਿਆ ਵੀ ਕੰਪੀਟੀਸ਼ਨ ਖਤਮ ਹੋਣ ਤੋਂ ਬਾਅਦ ਅਨਾਊਂਸ ਹੋ ਗਿਆ ਵੀ ਅੰਡਰ ਫੋਰਟੀਨ ਜਿਹੜੀ ਆ ਵੀ ਉਹ ਅੱਗੇ ਆਪਾਂ ਨਹੀਂ ਲੈ ਕੇ ਜਾਣੀ, ਅੰਡਰ ਸੈਵਨਟੀਨ ਅਤੇ ਅੰਡਰ ਨਾਈਨਟੀਨ ਹੀ ਅੱਗੇ ਜਾਊਗੀ ਸਟੇਟ ਖੇਡਣ, ਸਟੇਟ ਤੋਂ ਬਾਅਦ ਨੈਸ਼ਨਲ ਹੋਊਗੀ। ਅਤੇ ਉਸ ਤੋਂ ਬਾਅਦ ਮੈਂ ਬੜਾ ਜ਼ਿਆਦਾ ਰੋਈ ਵੀ ਮੈਂ ਤਾਂ ਇੰਨੇ ਵਧੀਆ ਪਲੇਅਰ ਨੂੰ ਹਰਾ ਵੀ ਦਿੱਤਾ ਅਤੇ ਕੁਛ ਸਭ ਮਤਲਬ ਕਿਉਂ ਨਹੀਂ ਜਾਣੀ, ਇਹ ਕੀ ਹੋਣ ਦਿਆ ਵਾ, ਕਾਹਦੇ ਗੱਲੋਂ ਹੋਣ ਦਿਆ ਵਾ, ਮੈਨੂੰ ਕੁਛ ਸਮਝ ਨਹੀਂ ਲੱਗਣ ਦੀ ਪਈ। ਫਿਰ ਸਕੂਲ ਦੇ ਟੀਚਰ ਹੁੰਦੇ ਸੀ, ਉਹਨਾਂ ਨੇ ਕੋਚ ਨੂੰ ਕਿਹਾ ਵੀ ਚਲੋ ਕੋਈ ਨਹੀਂ, ਜੇ ਇੰਨਾ ਵਧੀਆ ਖੇਡਦੀ ਆ ਅਤੇ ਰੋ ਰੋਂਦੀ ਪਈ ਆ ਨਾ, ਤਾਂ ਆਪਾਂ ਇਹਨੂੰ ਅੰਡਰ ਸੈਵਨਟੀਨ 'ਚ ਹੀ ਖਿਡਾ ਦਿੰਦੇ ਹਾਂ। ਤੁਹਾਨੂੰ ਪਤਾ ਪਿੱਛੇ ਇੰਨਾ ਸਰਟੀਫਿਕੇਟ ਨਹੀਂ ਵੇਖੇ ਜਾਂਦੇ ਹੁੰਦੇ ਸਾਰਾ ਕੁਛ। ਫਿਰ ਕੁਲਦੀਪ ਸਰ ਨੇ ਘਰੇ ਜਾ ਕੇ ਮੇਰੀ ਗੱਲ ਕੀਤੀ ਵੀ ਆਪਾਂ ਇਹਨੂੰ ਅੰਡਰ ਸੈਵਨਟੀਨ 'ਚ ਖਿਲਾ ਦਿੰਦੇ ਹਾਂ, ਵੀ ਅੰਡਰ ਫੋਰਟੀਨ ਦੇ ਵਿੱਚ ਜਿਹੜਾ ਨਾ ਇਹਦਾ ਜਾਣੀ ਨਹੀਂ ਅੱਗੇ, ਸਟੇਟ ਲੈਵਲ 'ਤੇ ਨਹੀਂ ਜਾਣਾ, ਅਤੇ ਆਪਾਂ ਇਹਨੂੰ ਅੰਡਰ ਸੈਵਨਟੀਨ 'ਚ ਖਿਡਾ ਦਿੰਦੇ। ਕੁਛ ਸਭ ਨੇ ਮੇਰੀ ਸਕੂਲ ਨੇ ਵੀ ਹੈਲਪ, ਸਕੂਲ ਵਾਲੇ ਟੀਚਰ ਨੇ ਵੀ ਲਿਖ ਕੇ ਦਿੱਤਾ ਵੀ ਇਹ ਫੋ ਸਤਾਰਾਂ ਸਾਲਾਂ ਦੇ ਵਿੱਚ ਖੇਡੂਗੀ। ਅਤੇ ਮੈਂ ਸਤਾਰਾਂ ਸਾਲ ਆਪਣੀ ਏਜ ਵਧਾ ਕੇ ਅੰਡਰ ਸੈਵਨਟੀਨ 'ਚ ਖੇਲੀ ਅਤੇ ਮੈਂ ਉਦੋਂ ਨੈਸ਼ਨਲ ਪਹਿਲੀ ਵਾਰੀ ਖੇਲਣ ਗਈ ਦੋ ਹਜ਼ਾਰ ਬਾਰਾਂ ਦੇ ਵਿੱਚ। ਮੇਰਾ ਦਿੱਲੀ ਦੇ ਵਿੱਚ ਅਦਰ ਸਟੇਟ ਦੇ ਵਿੱਚ ਜਾ ਕੇ ਨੈਸ਼ਨਲ ਦੇ ਵਿੱਚ ਗੋਲਡ ਮੈਡਲ ਸੀ ਸਕੂਲ ਗੇਮਾਂ ਦੇ ਵਿੱਚ।
ਮੈਂ ਪ੍ਰਾਈਵੇਟ।
ਦੋ ਹਜ਼ਾਰ ਬਾਰਾਂ ਦੇ ਵਿੱਚ?
ਹਾਂਜੀ।
ਅੱਛਾ, ਮੈਂ ਤੁਹਾਨੂੰ ਦੱਸਦਾ, ਜਦੋਂ ਸਪੋਰਟਸ ਦਾ ਇੰਨਾ ਨਾਮ ਵੀ ਨਹੀਂ ਸੀ ਹੁੰਦਾ, ਸਿਰਫ ਇੱਕ ਕਬੱਡੀ ਚੱਲਦੀ ਸੀ ਉਸ ਵੇਲੇ। ਉਸ ਵੇਲੇ ਐਮ ਐਮ ਏ ਨੂੰ ਰਿਪਰੈਜ਼ੈਂਟ ਕਰਨਾ, ਪੰਜਾਬ ਨੂੰ ਰਿਪਰੈਜ਼ੈਂਟ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ। ਦੋ ਹਜ਼ਾਰ ਬਾਰਾਂ ਦੇ ਵਿੱਚ ਗੋਲਡ ਮੈਡਲ ਆਇਆ। ਉਸ ਤੋਂ ਬਾਅਦ ਕਾਲਜ ਯੂਨੀਵਰਸਿਟੀਆਂ ਦਾ ਕੀ ਕਿੱਸਾ ਰਿਹਾ?
ਫਿਰ ਉਸ ਤੋਂ ਬਾਅਦ ਮੈਂ ਲਗਾਤਾਰ ਸਕੂਲ ਗੇਮਾਂ ਦੇ ਵਿੱਚ, ਮਤਲਬ ਜਿਹੜੀਆਂ ਸਰਕਾਰੀ ਗੇਮਾਂ ਹੁੰਦੀਆਂ ਨਾ, ਉਹਦੇ ਵਿੱਚ ਮੈਂ ਪੰਜ ਵਾਰੀ ਨੈਸ਼ਨਲ ਦੀ ਚੈਂਪੀਅਨ ਹਾਂ। ਫਿਰ ਮੈਂ ਦੋ ਹਜ਼ਾਰ ਅਠਾਰਾਂ ਵਿੱਚ ਆਪਣਾ ਮਤਲਬ ਪਲੱਸ ਟੂ ਕੰਪਲੀਟ ਕਰ ਲਈ, ਫਿਰ ਮੈਂ ਕਾਲਜ 'ਚ ਆਈ, ਫਿਰ ਮੈਂ ਯੂਨੀਵਰਸਿਟੀ ਦੇ ਵਿੱਚ ਤਿੰਨ ਵਾਰੀ ਲਗਾਤਾਰ ਚੈਂਪੀਅਨ ਹਾਂ। ਫਿਰ ਉਸ ਤੋਂ ਬਾਅਦ ਜਿਹੜੀਆਂ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਖੇਲੋ ਇੰਡੀਆ ਗੇਮਸ ਹੁੰਦੀਆਂ ਨਾ, ਉਹ ਯੂਨੀਵਰਸਿਟੀ ਇੰਡੀਆ ਦੀਆਂ ਪੂਰੀਆਂ ਯੂਨੀਵਰਸਿਟੀਆਂ ਵਿੱਚੋਂ ਟੋਪ ਸੋਲਾਂ ਬੱਚੇ ਕੱਢੇ ਜਾਂਦੇ ਆ। ਜਿਹੜੀਆਂ ਖੇਲੋ ਇੰਡੀਆ ਯੂਨੀਵਰਸਿਟੀ ਗੇਮਾਂ ਹੁੰਦੀਆਂ ਗਾੜੀ, ਟੋਪ ਆਲ ਜਿੰਨੀਆਂ ਇੰਡੀਆ ਦੇ ਵਿੱਚ ਯੂਨੀਵਰਸਿਟੀਆਂ ਸੀ, ਉਹਨਾਂ ਵਿੱਚੋਂ ਸੋਲਾਂ ਐਥਲੀਟ ਹੀ ਜਿਹੜੇ ਖੇਲੋ ਇੰਡੀਆ ਯੂਨੀਵਰਸਿਟੀ ਖੇਲਣ ਗਏ, ਅਤੇ ਮੈਂ ਉਹਦੇ ਵਿੱਚ ਸਿਕਸਟੀ ਵਨ ਦੀ ਚੈਂਪੀਅਨ ਹਾਂ।
ਕੀ ਬਾਤ, ਕੀ ਬਾਤ, ਬਹੁਤ ਵੱਡੀ ਗੱਲ ਹੈ।
ਹਾਂਜੀ।
ਸਾਡੇ ਲਈ ਬੜੀ ਮਾਣ ਮਹਿਸੂਸ ਕਰਨ ਵਾਲੀ ਗੱਲ ਹੈ ਕਿ ਪੰਜਾਬ ਨੂੰ ਹਰ ਇੱਕ ਫੀਲਡ ਦੇ ਵਿੱਚ ਰਿਪਰੈਜ਼ੈਂਟ ਕੀਤਾ ਜਾ ਰਿਹਾ, ਤੇ ਇਹ ਪਹਿਲੀ ਕੁੜੀ ਤੇ ਉਹਨਾਂ ਦੇ ਕੋਚ ਕੁਲਦੀਪ ਸਿੰਘ ਸੇਖੋਂ ਪਹਿਲੇ ਐਸੇ ਨੌਜਵਾਨ ਨੇ ਜਿਨ੍ਹਾਂ ਨੇ ਐਮ ਐਮ ਏ ਨੂੰ ਪੰਜਾਬ ਰਿਪਰੈਜ਼ੈਂਟ ਕੀਤਾ। ਭੈਣੇ, ਜ਼ਿੰਦਗੀ ਦੀ ਜਦ ਸ਼ੁਰੂਆਤ ਹੋਈ ਛੋਟੇ ਜਿਹੇ ਘਰਾਂ 'ਚ ਉੱਠ ਕੇ, ਹੁਣ ਹਾਲਾਤ ਕਿਵੇਂ ਦੇ ਨੇ? ਘਰ ਤੋਂ ਕੀ ਸਪੋਰਟ ਸੀਗਾ? ਸੇਖੋਂ ਸਾਹਿਬ ਨੇ ਤਾਂ ਬਹੁਤ ਮਦਦ ਕੀਤੀ ਤੁਹਾਡੀ।
ਮੇਰੇ ਫਾਦਰ ਜਿੱਦਾਂ ਕਹਿ ਲਓ ਮਜ਼ਦੂਰ ਨੇ, ਮੇਰੇ ਮਦਰ ਵੀ ਹਾਊਸ ਵਾਈਫ ਨੇ, ਜ਼ਿਆਦਾ ਕੋਈ ਖਾਸ ਸਪੋਰਟ ਨਹੀਂ ਸੀ। ਪਹਿਲਾਂ ਤਾਂ ਸਟਾਰਟਿੰਗ ਦੇ ਵਿੱਚ ਬੜੀਆਂ ਚੀਜ਼ਾਂ ਫੇਸ ਕਰਨੀਆਂ ਪਈਆਂ, ਕਿਉਂਕਿ ਮਾੜੇ ਘਰਾਂ ਦੇ ਵਿੱਚ ਤੁਹਾਨੂੰ ਪਤਾ ਪੜ੍ਹਾਈ ਦੇ ਨਾਲ ਗੇਮ ਦਾ ਖਰਚਾ ਚੁੱਕਣਾ ਬੜਾ ਮੁਸ਼ਕਿਲ ਹੁੰਦਾ। ਫਿਰ ਖੇਡਣ ਜਾਣ ਵਾਸਤੇ ਪੈਸੇ ਚਾਹੀਦੇ, ਬੂਟ ਚਾਹੀਦੇ, ਕਿੱਟ, ਵੱਖ ਵੱਖ ਚੀਜ਼ਾਂ ਚਾਹੀਦੀਆਂ ਖੇਲਣ ਵਾਸਤੇ। ਬੜਾ ਚੀਜ਼ਾਂ ਫੇਸ ਕਰਨੀਆਂ ਪਈਆਂ, ਪਰ ਮੈਨੂੰ ਮੈਨੂੰ ਇਹੀ ਵੀ ਮੈਂ ਛੱਡਣਾ ਨਹੀਂ ਆ, ਕਿਉਂਕਿ ਜੇ ਮੈਂ ਹੁਣ ਛੱਡਤਾ, ਮੈਨੂੰ ਵੇਖ ਕੇ ਕਈ ਚੀਜ਼ਾਂ, ਮੇਰੇ ਵੱਲ ਵੇਖ ਕੇ ਕਈਆਂ ਨੇ ਸ਼ੁਰੂਆਤ ਕਰਨੀ ਵੀ ਜੇ ਉਹ ਮਾੜੇ ਘਰ 'ਚੋਂ ਉੱਠ ਕੇ ਖੇਡ ਸਕਦੀ ਆ ਤਾਂ ਫਿਰ ਅਸੀਂ ਕਿਉਂ ਨਹੀਂ। ਮੈਂ ਇਸ ਕਰਕੇ ਇਹ ਚੀਜ਼ ਨਹੀਂ ਛੱਡੀ ਵੀ ਨਹੀਂ, ਜਿਹੜੀ ਮਰਜ਼ੀ ਚੀਜ਼ ਦਾ ਸਾਹਮਣਾ ਕਰਨਾ ਪੈ ਜੇ, ਜਿਹੜੇ ਮਰਜ਼ੀ ਹਾਲਾਤਾਂ ਵਿੱਚੋਂ ਨਿਕਲਣਾ ਪੈ ਜੇ, ਪਰ ਮੈਂ ਇਹਨੂੰ ਛੱਡਣਾ ਨਹੀਂ ਆ।
ਇਹ ਇੱਕ ਐਸੀ ਗੇਮ ਹੈ ਜਿਸ ਦੇ ਵਿੱਚ ਸੱਟ ਨਾਲੋਂ ਜਾਨ ਦਾ ਜ਼ਿਆਦਾ ਖਤਰਾ ਹੁੰਦਾ, ਮੌਤ ਵੀ ਆ ਸਕਦੀ ਹੈ, ਇੰਨੀ ਗੰਦੀ ਗੇਮ ਹੈ ਇਹ। ਪਰ ਕਦੇ ਕਦੇ ਘਰਦਿਆਂ ਨੇ ਰੋਕਿਆ ਨਹੀਂ ਜਾਂ ਖੁਦ ਨੂੰ ਨਹੀਂ ਲੱਗਾ ਕਿ ਰੁਕ ਜਾਣਾ ਚਾਹੀਦਾ?
ਨਹੀਂ, ਮੇਰੇ ਘਰਦਿਆਂ ਨੇ ਪਹਿਲੇ ਪਹਿਲੇ ਜਦੋਂ ਮੈਂ ਖੇਲਣ ਗਈ ਸੀ, ਉਦੋਂ ਤਾਂ ਘਰ ਦੇ ਬੋਲਦੇ ਸੀ, ਪਰ ਜਦੋਂ ਮੈਂ ਉਹਨਾਂ ਨੂੰ ਸਮਝਾਇਆ ਵੀ ਨਹੀਂ, ਮੈਂ ਹੁਣ ਜਦੋਂ ਖੇਲਣ ਹੀ ਲੱਗ ਪਏ ਹਾਂ, ਫਿਰ ਹੁਣ ਜਦੋਂ ਇੱਕ ਵਾਰੀ ਚਲੀ ਗਏ ਹਾਂ ਤਾਂ ਫਿਰ ਹੁਣ ਡਰਨ ਵਾਲੀ ਕੋਈ ਗੱਲ ਨਹੀਂ ਆ, ਵੀ ਜੋ ਹੋਣਾ ਉਹ ਤਾਂ ਹੋ ਹੀ ਜਾਣਾ, ਮੌਤ ਤਾਂ ਇੱਕ ਦਿਨ ਸਾਰਿਆਂ ਨੂੰ ਆ ਹੀ ਜਾਣੀ, ਪਰ ਜੇ ਖੇਡ ਕੇ ਲੜਾਂਗੇ ਫਿਰ ਉਹ ਹਿਸਟਰੀ ਬਣ ਜੂਗੀ, ਨਾਂ ਬਣ ਜੂਗਾ ਵੀ ਫਲਾਨਾ ਰਿੰਗ ਦੇ ਵਿੱਚ ਮਰਿਆ। ਦੂਜੀ ਮੌਤ ਮਰਨ ਨਾਲੋਂ ਮੈਨੂੰ ਲੱਗਦਾ ਕਿ ਖੇਡ ਕੇ ਜਾਂ ਨਾਂ ਬਣਾ ਕੇ ਮਰ ਜਾਣਾ ਉਹ ਜ਼ਿਆਦਾ ਬੈਟਰ ਆ।
ਕਿਆ ਬਾਤ ਹੈ, ਬਹੁਤ ਵੱਡੀ ਗੱਲ ਹੈ ਕਿ ਖੇਡ ਦੇ ਵਿੱਚ ਮਰਨਾ ਇੱਕ ਹਿਸਟਰੀ ਕ੍ਰੀਏਟ ਕਰਦਾ ਹੈ। ਅੱਜ ਕੱਲ੍ਹ ਜੇਕਰ ਅਸੀਂ ਕੋਈ ਵੀ ਫੀਲਡ ਦਾ ਲੈ ਲਈਏ, ਟੁਪਾਕ ਨਾਮ ਲੈ ਲਈਏ ਅਸੀਂ ਜਾਂ ਮਾਈਕ ਜੋਨ ਨਾਮ ਲੈ ਲਈਏ, ਇਹ ਬਹੁਤ ਤਗੜੇ ਤਗੜੇ ਨਾਮ ਐਸੇ ਨਹੀਂ ਬਣੇ, ਹਿਸਟਰੀ ਕ੍ਰੀਏਟ ਕਰਨੀ ਪੈਂਦੀ। ਉਹਨਾਂ ਦੇ ਕੋਚ ਸਾਹਿਬ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸੇਖੋਂ ਸਾਹਿਬ, ਬਹੁਤ ਨਾਮ ਹੈ ਤੁਹਾਡਾ, ਅੱਜ ਤੁਸੀਂ ਇੱਥੇ ਮਿਲੇ ਹੋ। ਸਾਨੂੰ ਲੱਗਦਾ ਕਿ ਜੇਕਰ ਪੰਜਾਬ ਨੂੰ ਐਡੇ ਵੱਡੇ ਲੈਵਲ ਤੇ ਰਿਪਰੈਜ਼ੈਂਟ ਕੀਤਾ ਤੇ ਕੁਝ ਲੋਕ ਐਸੇ ਨੇ ਜੋ ਹਲੇ ਸ਼ਾਇਦ ਨਾਂ ਨਾ ਜਾਣਦੇ ਹੋਣ, ਕਾਰਨ ਇਹ ਹੈ ਕਿ ਉਹ ਰੀਲਾਂ ਦੇ ਵਿੱਚ ਜੁ- ਜੁੜੇ ਹੋਏ ਨੇ ਜਾਂ ਅ, ਲੱਚਰਤਾ ਵੱਲ ਜ਼ਿਆਦਾ ਤੁਰੇ ਹੋਏ ਨੇ। ਪਰ ਇਸ ਫੀਲਡ ਦੇ ਵਿੱਚ ਸ਼ੁਰੂਆਤ ਤੋਂ ਲੈ ਕੇ ਐਂਡ ਤੱਕ ਕੀ ਕੀ ਚੈਲੰਜਸ ਫੇਸ ਕਰਨੇ ਪੈਂਦੇ ਨੇ, ਕੀ ਕੀ ਮੁਸ਼ਕਲਾਂ ਦੇਖਣੀਆਂ ਪੈਂਦੀਆਂ ਨੇ?
ਇੱਕ ਤਾਂ ਵੀਰੇ ਸਾਰਿਆਂ ਨਾਲੋਂ ਵੱਡੀ ਗੱਲ ਆ ਵੀ ਜਿਹੜੀ ਤੁਸੀਂ ਗੱਲ ਕੀਤੀ ਵੀ ਅੱਜ ਸੋਸ਼ਲ ਮੀਡੀਆ ਦਾ ਜਿਹੜਾ ਰੀਲਾਂ ਦਾ ਕੰਮ ਚੱਲਦਾ ਪਿਆ, ਇਹ ਤਾਂ ਆਪਾਂ ਵੇਖੀਏ ਵੀ ਮੈਂ ਤਾਂ ਕਈ ਵਾਰੀ ਸੋਚਦਾ ਵੀ ਯਾਰ ਇੰਸਟਾਗ੍ਰਾਮ ਆ ਜਿਹੜਾ ਉਹ ਆਪਾਂ ਨੂੰ ਕੱਟਣਾ ਹੀ ਪੈ ਜਾਂਦਾ ਕਈ ਵਾਰੀ, ਕਿਉਂਕਿ ਆਪਾਂ ਫੈਮਿਲੀ ਦੇ ਨਾਲ ਕੋਈ ਇਹੋ ਜਿਹੀਆਂ ਰੀਲਾਂ ਆ ਜਾਂਦੀਆਂ ਵਾ ਵੀ ਜਿਹੜੀਆਂ ਆਪਾਂ ਵੇਖ ਹੀ ਨਹੀਂ ਸਕਦੇ, ਆਪਾਂ ਨੂੰ ਬਦੋ ਬਦੀ ਸਕਿਪ ਕਰਨੀਆਂ ਪੈ ਜਾਂਦੀਆਂ ਕਈ ਵਾਰੀ। ਅਤੇ ਹੁਣ ਸਾਡੇ ਛੋਟੇ ਛੋਟੇ ਬੱਚੇ ਹੁੰਦੇ ਆ ਘਰੇ, ਉਹ ਚੀਜ਼ਾਂ ਵੇਖਣ ਡਏ ਹੁੰਦੇ ਆ, ਅਤੇ ਮੈਂ ਇੱਕ ਚੀਜ਼ ਉਹਨਾਂ ਤੋਂ ਇੱਕ ਚੀਜ਼ ਸਿੱਖਦਾ ਵੀ ਹਾਂ ਅਤੇ ਇੱਕ ਮਤਲਬ ਵੇਖਦਾ ਵੀ ਸਾਡਾ ਫਿਊਚਰ ਕਿੱਦਾਂ ਦਾ। ਹੁਣ ਮੰਨ ਲਓ ਵੀ ਮੈਂ ਹੀ ਆ, ਮੇਰੇ ਛੋਟੇ ਭਤੀਜੇ ਆ, ਪ ਬੱਚੇ ਆ, ਉਹ ਮੇਰੇ ਵੱਲ ਵੇਖਦੇ ਵੀ ਚਾਚਾ ਪੂਰਾ ਲੀਟਰ ਦੋ ਲੀਟਰ ਪਾਣੀ ਪੀਣ ਡਿਆ ਵਾ, ਚਾਚੇ ਨੇ ਪੰਜ ਸੌ ਸਕੁਐਡ ਮਾਰਿਆ ਵਾ, ਅਤੇ ਉਹ ਮੇਰੇ ਵੱਲ ਵੇਖ ਕੇ ਮਾਰਦੇ ਆ। ਅਤੇ ਮੈਂ ਨਾ ਵੀ ਜਿਹੜਾ ਸੋਸ਼ਲ ਮੀਡੀਆ ਬੱਚਾ ਵੇਖਣ ਡਿਆ ਅਤੇ ਉਹ ਉਹੀ ਕੁਝ ਸਿੱਖੂਗਾ। ਹੁਣ ਤੁਸੀਂ ਗੋਰੇ ਵੇਖ ਲਓ, ਉਹ ਆਪਣੇ ਹਮੇਸ਼ਾ ਬੁੱਕਸ ਪੜ੍ਹਦੇ ਰਹਿੰਦੇ ਆ ਅਤੇ ਉਹਨਾਂ ਵੱਲ ਵੇਖ ਕੇ ਉਹਨਾਂ ਦੇ ਬੱਚੇ ਬੁੱਕਸ ਪੜ੍ਹਦੇ ਆ। ਅਤੇ ਅਸੀਂ ਆਪਣੇ ਬੱਚਿਆਂ ਨੂੰ ਅੱਜ ਕੱਲ੍ਹ ਤੁਸੀਂ ਵੇਖਿਆ ਜਾਊਗਾ ਛੇ ਛੇ ਸਾਲ ਦੇ ਸਾਡੇ ਜਵਾਕ ਆ, ਉਹਨਾਂ ਨੂੰ ਅਸੀਂ ਇੰਸਟਾਗ੍ਰਾਮ 'ਤੇ ਗਿੱਧਾ ਪਾਉਣ ਲਾਇਆ ਵਾ, ਭੰਗੜੇ ਲਾਉਣ ਡਏ ਆ। ਕੋਈ ਬੱਚਾ ਇਹੋ ਜਿਹਾ ਨਹੀਂ ਵੀ ਇਹ ਮੇਰੇ ਦੋ ਤਿੰਨ ਆਈਡੀਆਂ ਚੰਗੀਆਂ ਵੀ ਹੈਗੀਆਂ ਜਿਹੜੇ ਆਪਣੇ ਬੱਚਿਆਂ ਨੂੰ ਜਿੰਮ 'ਚ ਲੈ ਕੇ ਜਾਣ ਡਿਆ, ਐਕਟੀਵਿਟੀਆਂ ਕਰਵਾਉਣ ਡਿਆ, ਉਹ ਵੀ ਬਹੁਤ ਵਧੀਆ ਵਾ। ਪਰ ਜਿਹੜੇ ਆ ਗਲਤ ਚੀਜ਼ਾਂ ਹੋਣ ਡੀਆਂ ਨੇ, ਇਹ ਤਾਂ ਮੈਨੂੰ ਬਹੁਤ ਗਲਤ ਲੱਗਦਾ ਕਈ ਵਾਰੀ ਵੀ ਨਹੀਂ, ਇਹ ਸਪੋਰਟਸ ਸਾਡਾ ਅਸਲੀ ਜਿਹੜਾ ਆਉਣ ਵਾਲਾ ਫਿਊਚਰ ਆ, ਇਹ ਰੀਲਾਂ ਹੀ ਖਤਮ ਕਰਨ ਡੀਆਂ ਵਾ। ਜ਼ਿਆਦਾ ਫਿਊਚਰ ਦਾ ਜਿਹੜਾ ਰੀਲਾਂ ਦਾ ਕੰਮ ਆ ਨਾ, ਇਹੀ ਆ। ਹੁਣ ਵੇਖੋ ਅਸਲੀ ਜਿਹੜੇ ਹੀਰੋ ਆ, ਹੁਣ ਜਿੱਦਾਂ ਆਪਣੇ ਵੀਰ ਹੀ ਹਾਕੀ ਵਾਲੇ ਸੀ, ਉਹਨਾਂ ਨੇ ਇੱਕ ਬਹੁਤ ਤਗੜੀ ਗੱਲ ਕਹੀ ਸੀ ਪਿੱਛੇ ਜਿਹੇ ਇੰਟਰਵਿਊ ਦੇ ਵਿੱਚ ਵੀ ਅਸੀਂ ਨਾ ਬੰਬੇ ਬੈਠੇ ਸੀ, ਅਸੀਂ ਚਾਹ ਪੀਣ ਡੇ ਅਤੇ ਲਾਗੇ ਉਹ ਜੋਨੀ ਕਿਹੜਾ ਡੋਲੀ ਚਾਏ ਵਾਲਾ ਸੀ, ਉਹ ਬੈਠਾ ਸੀ ਅਤੇ ਉਹਦੇ ਨਾਲ ਲੋਕ ਫੋਟੋਆਂ ਖਿਚਾਉਣ ਡੇ ਅਤੇ ਸਾਨੂੰ ਕੋਈ ਪਛਾਣਦਾ ਹੀ ਨਹੀਂ। ਅਤੇ ਇਹਦੇ ਨਾਲੋਂ ਵੱਡੀ ਸ਼ਰਮ ਵਾਲੀ ਗੱਲ ਕਿਹੜੀ ਆ ਵੀ ਉਹ ਐਡੇ ਤਗੜੇ ਸਾਡੇ ਮਤਲਬ ਪੰਜਾਬ ਤੋਂ ਉੱਠੇ, ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਇੱਥੋਂ ਤੱਕ ਗਏ ਆ ਅਤੇ ਸਾਡੀ ਪਬਲਿਕ ਆ ਉਹ ਜਾਣਦੀ ਨਹੀਂ ਆ ਵੀ ਇਹ ਹੀਰੋ ਕੌਣ ਆ।
ਭਾਜੀ, ਕਦੇ ਕਦੇ ਮਨ ਨੂੰ ਦੁੱਖ ਲੱਗਦਾ ਕਿ ਇੰਨੇ ਵੱਡੇ ਲੈਵਲ ਤੇ ਖੇਡ ਕੇ ਆਏ ਆ, ਪੰਜਾਬ ਨੂੰ ਉਸ ਫੀਲਡ ਦੇ ਵਿੱਚ ਰਿਪਰੈਜ਼ੈਂਟ ਕੀਤਾ ਜਿਸ ਫੀਲਡ ਦੇ ਵਿੱਚ ਲੋਕ ਜਾਣ ਤੋਂ ਵੀ ਡਰਦੇ, ਪਰ ਲੋਕ ਨਹੀਂ ਪਹਿਚਾਣ ਪਾ ਰਹੇ। ਹਾਲਾਂਕਿ ਇਹ ਚੀਜ਼ ਫੇਮਸ ਵਾਸਤੇ ਚਾਹੇ ਨਹੀਂ ਹੁੰਦੀ, ਪਰ ਇੰਨਾ ਕੁ ਤਾਂ ਜ਼ਰੂਰ ਹੁੰਦਾ ਮਨ ਨੂੰ ਕਿ ਜੇ ਇੰਨੇ ਵੱਡੇ ਲੈਵਲ ਤੇ ਰਿਪਰੈਜ਼ੈਂਟ ਕੀਤਾ, ਪਹਿਲੇ ਸ਼ਖਸ ਹੋ ਤੁਸੀਂ ਦੋਨੋਂ, ਤਾਂ ਕਿਤੇ ਨਾ ਕਿਤੇ ਲੋਕਾਂ ਦਾ ਜਾਣਨਾ ਜ਼ਰੂਰੀ ਹੁੰਦਾ।
ਵੀਰ ਜੀ, ਮੈਂ ਤਾਂ ਜੇ ਆਪਣੀ ਸਟੋਰੀ ਦੀ ਗੱਲ ਕਰਦਾ, ਚਲੋ ਵਾਹਿਗੁਰੂ ਕਿਰਪਾ ਕਰੇ, ਚਲੋ ਮੇਰੇ ਕੋਲ ਜੋ ਚੀਜ਼ਾਂ ਨਹੀਂ ਹੋਈਆਂ ਮੈਂ ਇਹਨਾਂ ਬੱਚਿਆਂ 'ਚ ਲੱਭਦਾ ਵਾਂ ਵੀ ਚਲੋ ਜੋ ਮੇਰੇ ਕੋਲ ਨਹੀਂ ਹੋਇਆ ਮੈਂ ਇਹਨਾਂ ਕੋਲ ਕਰਵਾਊਂਗਾ ਲਾਈਫ ਦੇ ਵਿੱਚ। ਜੋ ਮੈਨੂੰ ਨਹੀਂ ਸਪੋਰਟ ਮਿਲੀ ਮੈਂ ਇਹਨਾਂ ਦੀ ਸਪੋਰਟ ਕਰੂੰਗਾ, ਇਹਨਾਂ ਨੂੰ ਅੱਗੇ ਲੈ ਕੇ ਜਾਊਂਗਾ ਲਾਈਫ ਦੇ ਵਿੱਚ। ਹੁਣ ਮਤਲਬ ਵੀ ਜਦੋਂ ਦੋ ਹਜ਼ਾਰ ਨੌ ਦੇ ਵਿੱਚ ਕੋਈ ਜਾਣਦਾ ਵੀ ਨਹੀਂ ਵੀ, ਦੋ ਹਜ਼ਾਰ ਛੇ 'ਚ ਮੈਂ ਕਰਾਟੇ ਸਟਾਰਟ ਕੀਤੀ, ਦੋ ਚਾਰ ਸਾਲ ਮੈਂ ਕਰਾਟੇ ਕੀਤੀ। ਉਸ ਤੋਂ ਬਾਅਦ ਥੋੜ੍ਹੀ ਜਿਹੀ ਘਰ ਦੀ ਪ੍ਰੋਬਲਮ, ਉਸ ਕਰਕੇ ਮੈਂ ਸਿਕਿਉਰਿਟੀ ਗਾਰਡ ਲੱਗ ਗਿਆ। ਉਸ ਤੋਂ ਬਾਅਦ ਫਿਰ ਮੈਂ ਚੇਂਜ ਕੀਤੀ ਫੀਲਡ। ਕੋਚ ਸਾਹਿਬ ਬਹੁਤ ਵਧੀਆ, ਗੁਰੂ ਰਾਮਦਾਸ ਦੀ ਉਹਨਾਂ ਦੇ ਬਹੁਤ ਕਿਰਪਾ ਸੀ ਅਤੇ ਉਹ ਬਹੁਤ ਵਧੀਆ ਬੰਦੇ ਮਿਲੇ ਸੀ ਲਾਈਫ ਦੇ ਵਿੱਚ। ਉਹਨਾਂ ਨੇ ਮੁੜ ਕੇ ਫਿਰ ਉਹਨਾਂ ਨੇ ਕਿਹਾ ਵੀ ਤੂੰ ਯਾਰ ਪੈਂਹਠ ਸੌ ਰੁਪਈਏ ਕਰਕੇ ਜੋਬ ਕਰਦਾ ਵਾ, ਤੂੰ ਪੈਂਹਠ ਸੌ ਰੁਪਈਆ ਮੇਰੇ ਤੋਂ ਲੈ ਅਤੇ ਆਪਣੀ ਗੇਮ ਕੰਟੀਨਿਊ ਸ਼ੁਰੂ ਕਰ। ਚਲੋ ਉਹਨਾਂ ਨੇ ਮੇਰੀ ਗੇਮ ਕੰਟੀਨਿਊ ਸ਼ੁਰੂ ਕਰਵਾਤੀ। ਉਦੋਂ ਤੁਹਾਨੂੰ ਪਤਾ ਇੱਕ ਘਰਿਆਂ 'ਚ ਕੀ ਚਾਹੀਦਾ ਹੁੰਦਾ ਸੀ? ਪੈਸਾ ਚਾਹੀਦਾ ਹੁੰਦਾ ਸੀ, ਕਿਉਂਕਿ ਜਿਹੜਾ ਅਤੇ ਅਤੇ ਉਸ ਟਾਈਮ 'ਤੇ ਮੁੜ ਕੇ ਫਿਰ ਮੈਂ ਆਪਣੀ ਗੇਮ ਸਟਾਰਟ ਕਰਤੀ। ਉਸ ਤੋਂ ਬਾਅਦ ਮੁੜ ਕੇ ਮੈਂ ਪਹਿਲੀ ਦੋ ਹਜ਼ਾਰ ਨੌ ਦੇ ਵਿੱਚ ਗੇਮ ਸਟਾਰਟ ਕੀਤੀ, ਦੋ ਹਜ਼ਾਰ ਦਸ ਦੇ ਵਿੱਚ ਮੈਂ ਪਹਿਲਾਂ ਨਾਸਿਕ ਟਰਾਇਲ ਦੇਣ ਗਿਆ ਸੀ ਅਤੇ ਮੈਂ ਜਾਂਦਿਆਂ ਹੀ ਦੋ ਫਾਈਟਾਂ ਵਿਨ ਕਰ ਗਿਆ ਸੀ ਅਤੇ ਮਤਲਬ ਫਸਟ ਟਰਾਇਲਾਂ ਦੇ ਵਿੱਚ ਹੀ ਮੈਂ ਸਿਲੈਕਟ ਹੋ ਗਿਆ ਸੀ। ਅਤੇ ਉਹ ਹੁਣ ਥੋੜ੍ਹਾ ਥੋੜ੍ਹਾ ਮਤਲਬ ਕਿ ਉਸ ਤੋਂ ਬਾਅਦ ਬੜੀ ਗਰੋਥ ਕੀਤੀ। ਉਸ ਤੋਂ ਬਾਅਦ ਮੈਂ ਆਪਣੇ ਪਿੰਡ ਜਾ ਕੇ ਟੀਮ ਬਣਾਈ ਹੈ, ਮੇਰੇ ਪਿੰਡ ਤੋਂ ਹੀ ਆ, ਸਾਂਗਣੇ ਤੋਂ। ਮੈਂ ਆਪਣੇ ਪਿੰਡ ਤੋਂ ਬਹੁਤ ਐਥਲੀਟ ਕੱਢਿਆ।
ਮਤਲਬ ਮੇਰੇ ਪਿੰਡ ਦੇ ਬਹੁਤ ਬਹੁਤ ਐਥਲੀਟ ਆ ਜਿਹੜੇ ਰਗਬੀ 'ਚ ਵੀ ਪਾਰਟੀਸਪੇਟ ਕਰਦੇ ਪਏ ਆ, ਯੂਨੀਵਰਸਿਟੀ ਹਾਈ ਲੈਵਲ 'ਤੇ ਮਤਲਬ ਪਾਰਟੀਸਪੇਟ ਕੀਤੀ ਆ ਜਿਨ੍ਹਾਂ ਬੱਚਿਆਂ ਨੇ। ਸਾਡੇ ਪਿੰਡ ਦੀ ਬਹੁਤ ਤਗੜੀਆਂ ਟੀਮਾਂ ਹੁੰਦੀਆਂ ਸੀ ਅਤੇ ਉਹ ਚਲੋ ਜਦੋਂ ਥੋੜ੍ਹੇ ਬੱਚੇ ਹਵਾ 'ਚ ਹੋ ਜਾਂਦੇ, ਉਦੋਂ ਫਿਰ ਬੱਚੇ ਸੋਚਦੇ ਵੀ ਨਹੀਂ, ਕੋਚ ਸਾਹਿਬ ਗਲਤ ਕਰਦੇ ਆ ਜਾਂ ਕੋਚ ਸਾਹਿਬ ਇੱਦਾਂ ਕਰਦੇ, ਕਿਉਂਕਿ ਮੇਰੀ ਹੈਬਿਟ ਰਹੀ ਆ ਵੀ ਮਿਹਨਤ ਪਹਿਲਾਂ, ਬਾਕੀ ਕੰਮ ਸਾਰੇ ਬਾਅਦ 'ਚ। ਜੇ ਤੁਸੀਂ ਆਹ ਦੋ ਸਾਲ ਗੇਮ ਨੂੰ ਦਿਓਗੇ, ਮੁੜ ਕੇ ਗੇਮ ਤੁਹਾਨੂੰ ਦਊਗੀ ਸਮਾਂ। ਜੇ ਤੁਸੀਂ ਇਹ ਦੋ ਸਾਲ ਗੇਮ ਨੂੰ ਨਹੀਂ ਦਿਓਗੇ, ਮੁੜ ਕੇ ਸਾਰੀ ਉਮਰ ਕਦੀ ਉੱਧਰ ਕਦੀ ਇੱਧਰ ਹੋਗੇ। ਇਹ
ਜਵਾਨੀ ਵੇਲੇ ਕਹਿੰਦੇ ਜਿਵੇਂ ਹੱਥ ਕਾਲੇ ਕਰਨੇ ਪੈਂਦੇ, ਉਹ ਹਿਸਾਬ ਹੈ ਕਿ ਸਮਾਂ ਦੇਣਾ ਹੀ ਪੈਂਦਾ।
ਯੈਸ, ਮੈਨੂੰ ਵੇਖਿਆ ਜਾਵੇ ਤਾਂ ਮੈਂ ਆਪਣੀ ਲ ਮੇਰੇ ਹਿਸਾਬ ਨਾਲ ਮੈਂ ਆਪਣੀ ਅੱਜ ਗੁਰੂ ਰਾਮਦਾਸ ਦੀ ਕਿਰਪਾ, ਧੰਨ ਧੰਨ ਬਾਬੇ ਦੀਪ ਸਿੰਘ ਦੀ ਕਿਰਪਾ ਦੇ ਨਾਲ ਮਤਲਬ ਆਪਣੀ ਗੇਮ ਤੋਂ ਹੀ ਆਪਣਾ ਘਰ, ਆਪਣੀ ਕੋਠੀਆਂ ਅੱਜ ਆਪਣੇ ਬੱਚਿਆਂ ਦੀਆਂ ਹੈਲਪਸ, ਜਿਹੜੇ ਸਪੋਰਟਸਮੈਨ ਬੱਚੇ ਆ ਜਿਨ੍ਹਾਂ ਨੂੰ ਨੀਡ ਪੈਂਦੀ, ਅੱਜ ਮੈਂ ਪੈਸੇ ਦੇਣ ਲੱਗਾ ਨਹੀਂ ਡਰਦਾ। ਕਿਉਂ ਨਹੀਂ ਡਰਦਾ? ਕਿਉਂਕਿ ਮੈਂ ਨਾਮ ਬਣਾਇਆ ਵਾ ਆਪਣਾ, ਮਤਲਬ ਆਪਣੇ ਦਮ 'ਤੇ ਨਾਮ ਬਣਾਇਆ ਵਾ। ਕੋਈ ਨਹੀਂ ਜਾਣਦਾ ਸੀ ਉਸ ਟਾਈਮ ਐਮ ਐਮ ਏ ਨੂੰ, ਜਦੋਂ ਟਾਈਮ 'ਤੇ ਮੈਂ ਐਮ ਐਮ ਏ ਨੂੰ ਪਾਰਟੀਸਪੇਟ ਕੀਤਾ ਸੀ, ਵਧੀਆ ਖੇਡਿਆ। ਅੱਜ ਵੇਖ ਲਓ ਵੀ ਅੱਜ ਨੂੰ ਯੂ ਐਫ ਸੀ ਹੁਣ ਫੇਮਸ ਹੋ ਗਈ ਆ, ਯੂ ਐਫ ਸੀ ਫੇਮਸ ਹੋ ਗਈ ਆ, ਬਰੇ ਆ ਗਈ। ਸਾਡੇ ਟਾਈਮ 'ਤੇ ਇਹ ਚੀਜ਼ਾਂ ਉਦੋਂ ਨਹੀਂ ਪਤਾ ਨਹੀਂ ਹੁੰਦਾ, ਸੋਸ਼ਲ ਮੀਡੀਆ ਇੰਨਾ ਨਹੀਂ ਹੁੰਦਾ, ਇੰਨਾ ਪਤਾ ਹੀ ਨਹੀਂ ਹੁੰਦਾ। ਉਦੋਂ ਸਿਕਸ ਜ਼ੀਰੋ ਦਾ ਰਿਕਾਰਡ ਸੀ ਮੇਰਾ ਅਤੇ ਅੱਜ ਜਿਹਦਾ ਸਿਕਸ ਜ਼ੀਰੋ ਦਾ ਰਿਕਾਰਡ ਆ, ਉਹ ਯੂ ਐਫ ਸੀ ਖੇਲਣ ਚੱਲ ਜਾਂਦੇ ਆ।
ਕੀ ਬਾਤ।
ਅਤੇ ਮੇਰਾ ਇੰਡੀਆ ਦਾ ਉਸ ਟਾਈਮ 'ਤੇ ਸਿਕਸ ਜ਼ੀਰੋ ਦਾ ਰਿਕਾਰਡ ਸੀ, ਮੈਂ ਕੋਈ ਹਾਰਿਆ ਨਹੀਂ।
ਹੂੰ ਇਹ ਕਿਸ ਸਾਲ ਦੀ ਗੱਲ ਹੈ?
ਇਹ ਦੋ ਹਜ਼ਾਰ ਤੇਰ੍ਹਾਂ ਦੋ ਹਜ਼ਾਰ ਚੌਦਾਂ ਦੀ ਗੱਲ ਆ ਇਹ।
ਜਿਹੜੇ ਜਿਨ੍ਹਾਂ ਦੀ ਵੈਲਿਊ ਅੱਜ ਪੈਣੀ ਸ਼ੁਰੂ ਹੋਈ ਹੈ, ਤੁਸੀਂ ਉਹ ਉਸ ਸਮੇਂ 'ਚ ਲਿੱਤੀ ਹੈ ਜਦੋਂ ਲੋਕਾਂ ਨੂੰ ਪਤਾ ਵੀ ਨਹੀਂ ਸੀ ਹੁੰਦਾ।
ਯੈਸ ਸਰ, ਹੁਣ ਹੁਣ ਪਤਾ ਲੱਗਦਾ ਕਿ ਮੈਂ ਐਮ ਐਮ ਏ ਕੀਤੀ ਆ ਵੀ ਮਤਲਬ ਹੁਣ ਲੋਕ ਮੈਨੂੰ ਜਾਣਦੇ ਆ, ਮੇਰੇ ਨਾਮ ਤੋਂ ਜਾਣਦੇ ਆ। ਹੁਣ ਕੋਈ ਵੀ ਬੰਦਾ ਮੇਰੇ ਨਾਲ ਗੱਲ ਕਰਦਾ, ਮੈਨੂੰ ਬਹੁਤ ਵਧੀਆ ਲੱਗਦਾ। ਕੋਈ ਮੈਂ ਕੱਲ੍ਹ ਪਰਸੋਂ ਦੀ ਗੱਲ ਆ, ਕਿਤੇ ਗਿਆ ਹੈਗਾ ਸੀ ਅਤੇ ਜਿੰਮ 'ਚ ਹੀ ਗਿਆ ਹੈਗਾ ਸੀ ਅਤੇ ਉਹ ਕਹਿੰਦੇ ਵੀ ਯਾਰ ਕੁਲਦੀਪ ਸਰ, ਤੁਸੀਂ ਬਹੁਤ ਗੋਡ ਗਿਫਟ ਕੀਤੇ ਆ, ਤੁਹਾਨੂੰ ਅੰਮ੍ਰਿਤਸਰ 'ਚ ਹਰ ਕੋਈ ਬੰਦਾ ਜਾਣਦਾ। ਅਤੇ ਮੈਂ ਉਹ ਮੈਡਮ ਨੂੰ ਦੱਸਦਾ ਵੀ ਮੈਡਮ ਜੀ, ਮੈਨੂੰ ਅਠਾਰਾਂ ਸਾਲ ਹੋ ਗਿਆ ਮੈਮ ਇਸ ਫੀਲਡ 'ਚ, ਅਤੇ ਮੈਂ ਅੱਖਾਂ ਬੰਦ ਕਰਕੇ ਉਹ ਗੁਰੂ ਰਾਮਦਾਸ 'ਤੇ ਭਰੋਸਾ ਰੱਖ ਕੇ ਤੁਰਿਆ ਹਾਂ ਵੀ ਜੋ ਮਰਜ਼ੀ ਹੋ ਜਾਏ, ਫਾਇਦਾ ਹੋ ਜਾਏ, ਨੁਕਸਾਨ ਹੋ ਜਾਏ, ਪਰ ਮੈਂ ਤੁਰਨਾ ਵਾ। ਅਤੇ ਪਰ ਇਹ ਵੀ ਜੇ ਮੈਂ ਪਿੰਡੋਂ ਨਿਕਲਿਆ ਸੀ ਤਾਂ ਮੈਂ ਬੜੇ ਕੱਢੇ ਵੀ ਆ, ਆਪ ਤਾਂ ਖੁਦ ਬੰਦਾ ਨਿਕਲ ਜਾਂਦਾ ਵਾ। ਮੈਂ ਹੁਣ ਵੀ ਹਰਪ੍ਰੀਤ ਨੂੰ ਵੀ ਆਉਂਦਾ ਵਾ, ਇਹਦੇ ਨਾਲ ਹੋਰ ਵੀ ਸੋਨੂੰ ਲੜਕਾ, ਮੈਂ ਸਾਰਿਆਂ ਨੂੰ ਕਹਿੰਦਾ ਤੁਸੀਂ ਪਲੇਅਰ ਬਣ ਜਾਓਗੇ, ਮੈਂ ਤੁਹਾਨੂੰ ਫੇਰ ਮੰਨੂਗਾ ਜੇ ਤੁਸੀਂ ਆਪਣੇ ਅੱਗੇ ਲਾ ਕੇ ਦੋਵਾਂ ਜਣਿਆਂ ਦੀ ਜ਼ਿੰਦਗੀ ਬਣਾਓਗੇ।
ਜਿਵੇਂ ਤੁਹਾਡੇ ਕੋਚ ਸਾਹਿਬ ਨੇ ਤੁਹਾਨੂੰ ਪੂਰੀ ਸਪੋਰਟ ਕੀਤੀ, ਤੁਸੀਂ ਅੱਗੇ ਆਪਣੇ ਵੀ ਸਟੂਡੈਂਟਸ ਨਾਲ ਉਤਰਾ ਹੀ ਕਰ ਰਹੇ ਹੋ।
ਯੈਸ ਸਰ, ਮੈਂ ਪੂਰੀ ਸਪੋਰਟ ਕਰਦਾ ਜਿੰਨੀ ਕੁ ਮੇਰੇ ਕੋਲ ਹੁੰਦੀ, ਮੈਂ ਆਪਣੀ ਲੋੜ ਤੋਂ ਵੀ ਵੱਧ। ਜਿੱਥੇ ਮੰਨ ਲਓ ਵੀ ਮੈਨੂੰ ਇਹ ਕਹਿ ਦੇਣ ਵੀ ਮੈਂ ਸਾਡੀ ਪ੍ਰੋਟੀਨ ਨਹੀਂ ਹੈਗੀ, ਅਤੇ ਮੈਂ ਕਹੂੰਗਾ ਯਾਰ ਤੁਸੀਂ ਮੇਰੀ ਪ੍ਰੋਟੀਨ ਲੈ ਜਾਓ, ਕੋਈ ਗੱਲ ਨਹੀਂ, ਮੈਂ ਬਾਅਦ 'ਚ ਆਪਣਾ ਐਡਜਸਟ ਕਰ ਲੂੰਗਾ ਕਿਤੇ ਨਾ ਕਿਤੇ, ਮੈਂ ਕਿਹੜਾ ਹੁਣ ਖੇਡਣਾ ਵਾ।
ਪਰ ਅੱਜ ਕੱਲ੍ਹ ਬਹੁਤ ਵੱਡੀ ਗੱਲ ਹੈ, ਤੁਸੀਂ ਇੰਨੀ ਅੱਜ ਕੱਲ੍ਹ ਦੇ ਜਿੰਮ ਦੇ ਵਿੱਚ ਕੋਈ ਮੁੰਡਾ ਕਿਸੇ ਕੋ ਜਾਂ ਕੋਈ ਸਾਥੀ ਕਿਸੇ ਕੋ ਸਕੂਪ ਵੀ ਮੰਗ ਲਏ ਪ੍ਰੋਟੀਨ ਦਾ, ਤਾਂ ਉਹ ਕਹਿ ਦਿੰਦਾ ਵੀ ਚੱਲ ਯਾਰ ਕੱਲ੍ਹ ਤੋਂ ਵੱਖਰੀ ਐਕਸਰਸਾਈਜ਼ ਲਾਵਾਂਗੇ।
ਸਰ ਮੈਂ ਨਾ ਤੁਹਾਨੂੰ ਸਹੀ ਗੱਲ ਦੱਸਾਂ, ਹੁਣ ਹੀ ਥੋੜ੍ਹੇ ਦਿਨ ਹੋ ਗਏ ਸਾਡੀ ਥੋੜ੍ਹੇ ਦਿਨ ਹੋ ਗਏ ਇਹਦੀ ਨਾ ਮਤਲਬ ਦੋ ਟਾਈਮ ਟ੍ਰੇਨਿੰਗ ਕਰਦੀ ਪਈ ਅਤੇ ਇਹਦੀ ਰਿਕਵਰੀ ਨਹੀਂ ਹੈਗੀ। ਅਤੇ ਮੈਂ ਇਹਨੂੰ ਕਹਿੰਦਾ ਪਿਆ ਅਤੇ ਕਹਿੰਦੀ ਮੇਰੇ ਕੋਲ ਪ੍ਰੋਟੀਨ ਖਤਮ ਹੋਈ ਆ, ਅਤੇ ਮੈਂ ਕਿਹਾ ਯਾਰ ਤੂੰ ਨਾ ਐਂ ਕਰ, ਮੈਂ ਅੱਜ ਪਹਿਲਾਂ ਪ੍ਰੋਟੀਨ ਲੈ ਕੇ ਦਿੰਦਾ ਤੈਨੂੰ, ਬਾਕੀ ਕੰਮ ਸਾਰੇ ਬਾਅਦ 'ਚ ਕਰਦੇ ਹਾਂ। ਫਿਰ ਮੈਂ ਪ੍ਰੋਟੀਨ ਲੈ ਕੇ ਦਿੱਤੀ, ਹੁਣ ਉਹ ਮਤਲਬ ਵਧੀਆ ਲੱਗਦਾ। ਇਹ ਨਹੀਂ ਵੀ ਮੈਂ ਇਹਦੀ ਮਦਦ ਕਰਦਾ ਵਾਂ, ਕਿਉਂਕਿ ਉਹ ਚੀਜ਼ਾਂ ਮੈਂ ਫੇਸ ਕੀਤੀਆਂ ਵਾਂ। ਮੈਨੂੰ ਪਤਾ ਸੀ ਵੀ ਮੈਨੂੰ ਯਾਰ ਉਸ ਟਾਈਮ 'ਤੇ ਕੋਈ ਹੈਲਪ ਕਰਨ ਵਾਲਾ ਨਹੀਂ ਸੀ ਮੈਨੂੰ ਕੋਈ, ਮੈਨੂੰ ਪਿੰਡੋਂ ਮੇਰੇ ਉੱਠ ਕੇ ਇਹ ਨਹੀਂ ਸੀ ਕਹਿਣ ਵਾਲਾ ਵੀ ਕੁਲਦੀਪ ਯਾਰ ਕਰ ਤੂੰ, ਅਸੀਂ ਮਗਰ ਬੈਠੇ ਹਾਂ।
ਮਾਫੀ ਮਾਫੀ ਚਾਹੁੰਦਾ ਮੈਂ ਤੁਹਾਨੂੰ ਟੋਕ ਰਿਹਾ ਯਾਰ। ਅੱਜ ਤੋਂ ਨਾ ਇਹ ਦੋ ਨਾਮ ਯਾਦ ਰੱਖ ਲਓ, ਕੁਲਦੀਪ ਸਿੰਘ ਸੇਖੋਂ ਤੇ ਹਰਪ੍ਰੀਤ ਕੌਰ। ਇਹਨਾਂ ਨੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਇੱਕ ਅੰਮ੍ਰਿਤਸਰ ਦੀ ਧਰਤੀ ਤੋਂ ਉੱਠ ਕੇ। ਬਹੁਤ ਵੱਡੀ ਗੱਲ ਹੁੰਦੀ ਹੈ ਕਿ ਪੰਜਾਬ ਨੂੰ ਰਿਪਰੈਜ਼ੈਂਟ ਕਰਨਾ। ਸੋ ਅੱਜ ਤੋਂ ਦੋ ਨਾਮ ਯਾਦ ਰੱਖ ਲਓ, ਕੁਲਦੀਪ ਸਿੰਘ ਸੇਖੋਂ ਤੇ ਹਰਪ੍ਰੀਤ ਕੌਰ। ਹਾਲਾਂਕਿ ਬਹੁਤ ਲੋਕ ਇਹਨਾਂ ਨੂੰ ਜਾਣਦੇ ਵੀ ਹੋਣਗੇ ਜੋ ਇਸ ਫੀਲਡ ਦੇ ਵਿੱਚ ਇੰਟਰਸਟ ਰੱਖਦੇ ਨੇ ਐਮਐਮਏ ਦੇ ਵਿੱਚ, ਪਰ ਐਮਐਮਏ ਦੇ ਵਿੱਚ ਪੰਜਾਬ ਨੂੰ ਰਿਪਰੈਜ਼ੈਂਟ ਕਰਨਾ, ਕੁਲਦੀਪ ਸਿੰਘ ਸੇਖੋਂ, ਹਰਪ੍ਰੀਤ ਕੌਰ, ਇਹ ਦੋ ਪਹਿਲੇ ਐਸੇ ਸ਼ਖਸ ਨੇ ਜਿਨ੍ਹਾਂ ਨੇ ਐਮਐਮਏ 'ਚ ਪੰਜਾਬ ਰਿਪਰੈਜ਼ੈਂਟ ਕੀਤਾ। ਭਾਜੀ, ਫੀਲਡ ਦੇ ਵਿੱਚ ਖਰਚਾ ਕਿੰਨਾ, ਫਾਈਨੈਂਸ਼ੀਅਲੀ ਕਿੰਨੀ ਸਪੋਰਟ ਮੰਗਦੀ ਹੈ? ਕਿਉਂਕਿ ਜਦ ਇੰਜਰੀ ਹੁੰਦੀ ਹੈ ਤਾਂ ਬਹੁਤ ਵੱਡੀਆਂ ਵੱਡੀਆਂ ਇੰਜਰੀਆਂ ਵੀ ਹੁੰਦੀਆਂ ਨੇ, ਹੱਡੀਆਂ ਟੁੱਟ ਜਾਂਦੀਆਂ ਨੇ, ਜਾਂ ਕਿੱਟ ਲਿਆਣੀ ਹੋਵੇ, ਕੋਈ ਪੂਰੀ ਸਮਾਨ ਬਣਾਉਣਾ ਹੋਵੇ, ਕਿੰਨਾ ਕੁ ਖਰਚਾ ਮੰਗਦੀ ਹੈ ਇਹ ਸਪੋਰਟ?
ਵੀਰ ਜੀ, ਐਮ ਐਮ ਏ ਇਹਦੇ ਵਿੱਚ ਕੱਟ ਬਹੁਤ ਜ਼ਿਆਦਾ ਵਾ। ਹੁਣ ਇੱਕ ਕੁੜੀ ਆ, ਇਹਦੇ ਫੇਸ ਵੱਲ ਵੇਖੋਗੇ ਸਾਰੇ ਕੱਟ ਆ, ਐਲਬੋਆਂ ਦੇ ਕੱਟ ਆ ਇਹਦੇ ਮੂੰਹ 'ਤੇ, ਹੁਣ ਸਾਰੇ ਕੱਟ ਆ। ਰਿਕਵਰੀ ਮਤਲਬ ਹੁਣ ਮੈਂ ਇਹਨੂੰ ਕਹੂੰਗਾ ਨਾ ਵੀ ਰਿਕਵਰੀ ਕਰ, ਮੈਂ ਇਹਦੀ ਰਿਕਵਰੀ ਪ੍ਰੋਪਰ ਕਰਵਾਉਂਦਾ ਵਾਂ, ਇਹਦੀ proper recovery, proper conditioning, proper ਸਾਰਾ ਕੁਝ ਹੁੰਦਾ ਇਹਦਾ। ਹਾਂ, ਜੇ ਆਪਾਂ ਡਾਈਟ ਦਾ ਖਰਚਾ ਕਰਦੇ ਹਾਂ ਤਾਂ ਮਤਲਬ ਇਹ ਹੁਣ ਅੱਸੀ ਪਰਸੈਂਟ ਡਾਈਟ ਕਰਕੇ ਹੀ ਪਿੱਛੇ ਰਹਿਣ ਡਈ ਆ, ਕਿਉਂਕਿ ਇਹਨੂੰ ਇਸ ਟਾਈਮ 'ਤੇ ਘੱਟੋ ਘੱਟ ਵੀ ਤੀਹ ਪੈਂਤੀ ਹਜ਼ਾਰ ਦਾ ਸਪਲੀਮੈਂਟ ਦਾ ਇਸ ਵਕਤ ਲੋੜ ਆ, ਕਿਉਂਕਿ ਇਹਨੇ ਚੰਗੀ ਜਗ੍ਹਾ 'ਤੇ ਜਾਣਾ ਖੇਲਣ।
ਇੱਕ ਮਹੀਨੇ ਦਾ?
ਹਾਂਜੀ, ਕਿਉਂਕਿ ਇਸ ਟਾਈਮ 'ਤੇ ਇਹਨੂੰ ਬਹੁਤ ਇੱਕ ਸਪੋਰਟ ਦੀ ਲੋੜ ਆ, ਕਿਉਂਕਿ ਇਹਨੂੰ ਹੁਣ ਇਹ ਮੰਨ ਲਓ ਵੀ ਹੁਣ ਪਰਸੋਂ ਇਹ ਗ੍ਰੈਪਲਿੰਗ ਕਰਦੀ ਪਈ ਸੀ, ਗ੍ਰੈਪਲਿੰਗ ਕਰਦੇ ਕਰਦੇ ਇਹ ਐਂਗਲ ਨਿਕਲ ਗਿਆ ਸੀ ਇੱਕਦਮ 'ਚ। ਚਲੋ ਥੋੜ੍ਹੀ ਜਿਹੀ ਮੈਨੂੰ ਨੌਲੇਜ, ਉਹ ਐਂਗਲ ਵਾਪਸ ਹੋ ਗਿਆ ਉਸੇ ਸੈਕਿੰਡ 'ਚ ਹੀ, ਨਹੀਂ ਤਾਂ ਉਹ ਐਂਗਲ ਨਿਕਲ ਜਾਂਦਾ, ਛੇ ਮਹੀਨੇ ਕਿਤੇ ਨਹੀਂ ਗਏ। ਹੁਣ ਇਹ ਆਮ ਬਾਂਹ ਲਾਉਂਦੇ ਆ, ਆਮ ਬਾਂਹ ਦੇ ਵਿੱਚ ਆਮ ਆਮ ਟੁੱਟਣ ਦਾ, ਇਹਦੀ ਮੇਰੀ ਦੋ ਵਾਰੀ ਟੁੱਟ ਗਈ ਆ, ਇਹਦੀ ਦੋ ਵਾਰੀ ਟੁੱਟ ਗਈ ਆ, ਜਿਹੜੀ ਹਾਲੇ ਤੱਕ ਸਿੱਧੀ ਨਹੀਂ ਹੋਈ। ਹਾਂਜੀ, ਅਤੇ ਮਤਲਬ ਰਿਕਵਰੀ ਹੁੰਦੀ ਆ ਬੋਡੀ ਦੀ, ਉਹਦੇ ਵਾਸਤੇ ਸਪਲੀਮੈਂਟ ਪ੍ਰੋਪਰ ਪ੍ਰੋਪਰ ਸਾਰਾ ਕੁਝ ਰੱਖਣਾ ਪੈਂਦਾ, ਪ੍ਰੋਪਰ ਰਿਕਵਰੀ ਰੱਖਣੀ ਪੈਂਦੀ ਆ। ਆਈਸ ਬਾਰ ਇਹਨਾਂ ਨੂੰ ਦੇਣੇ ਪੈਂਦੇ ਆ ਹਫ਼ਤੇ 'ਚ ਇੱਕ ਵਾਰੀ, ਦੋ ਵਾਰੀ। ਜਿਹੜੀ ਚੀਜ਼ ਦੀ ਮੈਨੂੰ ਲੋੜ ਹੁੰਦੀ ਵੀ ਇਹਨਾਂ ਨੂੰ ਮੈਨੂੰ ਲੱਗ ਗਿਆ ਵੀ ਇਹਨਾਂ ਦੀ ਬੋਡੀ ਸਟਿਪ ਹੋਣ ਡਈ ਆ, ਜਾਂ ਇਹਨਾਂ ਨੂੰ ਇਸ ਉਹਦੀ ਸਟੀਮ ਦੀ ਲੋੜ ਆ, ਜਾਂ ਸੋਨਾ ਬਾਰ ਦੀ ਲੋੜ ਆ, ਜਾਂ ਇਹਨਾਂ ਨੂੰ ਆਈਸ ਬਾਰ ਦੀ ਲੋੜ ਆ, ਫਿਰ ਉਹਨਾਂ ਦੀ ਬੋਡੀ ਇਹਨਾਂ ਦੀ ਬੋਡੀ ਦੇ ਹਿਸਾਬ ਨਾਲ ਮੈਨੂੰ ਸਾਰਾ ਕੁਝ ਦੇਖਣਾ ਪੈਂਦਾ।
ਇੱਕ ਕੋਚ ਹੋਣ ਦੇ ਨਾਤੇ ਕਿਹੜੀਆਂ ਗੱਲਾਂ ਦਾ ਤੁਸੀਂ ਲੱਗਦੇ ਹੋ ਵੀ ਧਿਆਨ ਰੱਖਣਾ ਚਾਹੀਦਾ, ਜਾਂ ਇਕੱਲੇ ਬੈਠ ਕੇ ਕੀ ਸੋਚਦੇ ਹੁੰਦੇ ਹੋ ਜਦ ਇਸ ਫੀਲਡ ਬਾਰੇ ਲੋਕ ਇੰਨਾ ਨਹੀਂ ਜਾਣਦੇ, ਹਾਲਾਂਕਿ ਇਸ ਦੇ ਵਿੱਚ ਅੱਗੇ ਪੈਸਾ ਵੀ ਕਾਫੀ ਹੈ, ਨਾਮ ਵੀ ਕਾਫੀ ਹੈ, ਫਿਰ ਇਕੱਲੇ ਬਹਿ ਕੇ ਕੀ ਵਿਚਾਰ ਹੁੰਦੇ ਨੇ ਤੁਹਾਡੇ?
ਮੇਰਾ ਤਾਂ ਹਾਲੇ ਤੱਕ ਜੀ ਜਿਹੜਾ ਵਿਚਾਰ ਹੈਗਾ ਵੀ ਮੇਰੇ ਮਤਲਬ ਮੈਂ ਇਹਨਾਂ ਨੂੰ ਅੱਗੇ ਲਾਇਆ ਵਾ। ਇਹਦਾ ਬ੍ਰਦਰ ਆ ਐਰਕੀ ਆਪਣਾ ਸਕੂਲ ਗੇਮ ਯੂਨੀਵਰਸਿਟੀ ਦੇ ਵਿੱਚ ਮੈਡਲਿਸਟ ਆ ਬਰੋਂਜ਼। ਇਹ ਦੋਵੇਂ ਭੈਣ ਭਰਾ ਬਹੁਤ ਵਧੀਆ ਪਲੇਅਰ ਆ, ਬਹੁਤ ਵਧੀਆ ਮਤਲਬ ਬੱਚੇ ਕਹਿ ਸਕਦੇ ਹਾਂ। ਅਤੇ ਮੈਂ ਵੀ ਉਹ ਮਤਲਬ ਮੇਰੀ ਇੱਕੋ ਸੋਚ ਹੁੰਦੀ ਵੀ ਇਹ ਦੋਵੇਂ ਜਣੇ ਸੈਟਲ ਹੋ ਜਾਣ। ਅਤੇ ਇੱਕ ਮੇਰਾ ਲੜਕਾ ਵਾ, ਉਹ ਪਹਿਲਾਂ ਦਿਹਾੜੀਆਂ ਕਰਦਾ ਹੁੰਦਾ ਸੀ ਅਤੇ ਉਹਨੇ ਦਿਹਾੜੀ ਕਰਕੇ ਪਹਿਲਾਂ ਉਹਨੇ ਗਟਰ ਦੇ ਵਿੱਚੋਂ ਸਾਰਾ ਦਿਨ ਸਫਾਈ ਕਰਕੇ ਉਹ ਫਿਰ ਉਹਨੇ ਮੇਰੇ ਕੋਲ ਆਉਣਾ, ਉਹਨੇ ਕਹਿਣਾ ਕੋਚ ਸਾਹਿਬ ਮੈਨੂੰ ਮਿਹਨਤ ਕਰਵਾਓ। ਅਤੇ ਉਹ ਫਿਰ ਨਾ ਮੈਨੂੰ ਉਹ ਗਿਲਟੀ ਹੋ ਗਈ ਅਤੇ ਹੁਣ ਉਹਨੂੰ ਮੈਂ ਥੱਲੇ ਆਪਣੇ ਜਿੰਮ 'ਚ ਹੀ ਰੱਖਿਆ ਵਾ। ਉਹ ਹੁਣੇ ਤੁਸੀਂ ਮਿਲੋਗੇ ਉਹਨੂੰ, ਸੋਨੂੰ, ਹੁਣੇ ਏਸ਼ੀਆ ਖੇਡ ਕੇ ਆਇਆ ਵਾ। ਉਹ ਇਹ ਜਿੱਥੇ ਹਰਪ੍ਰੀਤ ਖੇਲੀ ਉੱਥੇ ਹੀ ਉਹ ਖੇਲਿਆ ਸੀ। ਉਹਦੀ ਫਾਈਟ ਥੋੜ੍ਹਾ ਜਿਹਾ ਡਿਸਪਲੇ ਹੋ ਗਿਆ, ਥੋੜ੍ਹਾ ਖਰਾਬ ਹੋ ਗਈ ਸੀ ਅਤੇ ਉਹਦੇ ਕਰਕੇ ਉਹ ਫਾਈਟ ਹੋਈ ਨਹੀਂ ਉਹਦੀ। ਤਾਂ ਉਹ ਵੀ ਬਹੁਤ ਵਧੀਆ ਪਲੇਅਰ ਆ। ਉਹ ਵੀ ਜਦੋਂ ਮੇਰੇ ਕੋਲ ਆਉਂਦਾ ਹੁੰਦਾ, ਆਉਂਦਾ ਹੁੰਦਾ ਕੋਚ ਸਾਹਿਬ ਯਾਰ ਮੈਨੂੰ ਖਿਡਾਓ। ਅਤੇ ਫਿਰ ਉਹਨੂੰ ਮੈਂ ਕੀ ਹੁਣ ਜਦੋਂ ਬੰਦਾ ਗਟਰ ਦੇ ਵਿੱਚ ਉਹਦਾ ਸਮੈਲ ਆਉਂਦੀ ਪਸੀਨੇ ਤੋਂ, ਜਦੋਂ ਹੁਣ ਆਪਾਂ ਗ੍ਰੈਪਲਿੰਗ ਕਰਦੇ ਹਾਂ, ਉਹ ਕਈ ਬੱਚੇ ਵਿੱਚੋਂ ਕਹਿ ਦਿੰਦੇ ਸਰ ਨਹੀਂ ਸਮੈਲ ਆਉਣ ਡਈ ਸਰ। ਅਤੇ ਪਰ ਮੈਨੂੰ ਪਤਾ ਸੀ ਯਾਰ ਵੀ ਆਪਾਂ ਵੀ ਉਹ ਬੰਦੇ ਸੀ ਵੀ ਜਿਹੜੇ ਪੱਠੇ ਵੱਢ ਕੇ ਆਉਂਦੇ ਹੁੰਦੇ ਸੀ ਵੀ ਉਹ ਮਿਹਨਤ ਆ। ਅਤੇ ਚਲੋ ਉਹ ਵੀ ਹੁਣ ਬਹੁਤ ਵਧੀਆ ਲਾਈਨ 'ਤੇ ਅੱਗੇ ਵਧਿਆ ਵਾ। ਹੁਣ ਮੈਨੂੰ ਕਈ ਬੰਦੇ ਕਹਿ ਦਿੰਦੇ ਵੀ ਯਾਰ ਹਰਪ੍ਰੀਤ ਨਾਲ ਤੇਰੀ ਅੱਗੇ ਵੱਧਦੀ ਪਈ ਆ, ਤੂੰ ਇਹਨੂੰ ਸਪਲੀਮੈਂਟ ਦੂਸਰਾ ਨਹੀਂ ਦਿੰਦਾ, ਸਪਲੀਮੈਂਟ ਨਹੀਂ ਦਿੰਦਾ, ਤੂੰ ਇਹਨੂੰ ਤਗੜੀ ਨਹੀਂ ਕਰਦਾ।
ਵੀ ਤੂੰ ਇਹਨੂੰ ਸਟੀਰੋਇਡ ਦੇ। ਮੈਂ ਅੱਜ ਇਹਨੂੰ ਬੱਚੇ ਨੂੰ ਗਲਤ ਗਾਈਡ ਕਰ ਦੂੰਗਾ, ਇਹਨੂੰ ਸਟੀਰੋਇਡ ਦੇ ਦੂੰਗਾ, ਇਹਨੂੰ ਕੁਝ ਕਰ ਦੂੰਗਾ ਆਪਣੀ ਆਪਣੀ ਫੇਮਸ ਲਈ, ਪਰ ਮੈਂ ਉਹਦੀ ਆਉਣ ਵਾਲੀ ਲਾਈਫ 'ਤੇ ਖਰਾਬ ਕਰ ਦੂੰਗਾ ਨਾ, ਲਾਈਫ ਖਰਾਬ ਕਰ ਦੂੰਗਾ। ਮੈਂ ਇਸ ਕਰਕੇ ਹਰ ਕਿਸੇ ਨੂੰ ਵੀ ਮਤਲਬ ਜਿੱਥੋਂ ਤੱਕ ਇਹ ਜਾਣਾ ਚਾਹੁੰਦੀ ਆ, ਉੱਥੋਂ ਤੱਕ ਜਿੰਨੀ ਮੇਰੀ ਸਪੋਰਟ ਆ ਮੈਂ ਕਰੂੰਗਾ। ਜੋ ਵੀ ਇਹਦੇ ਸੁਪਨੇ ਆ, ਜਿੱਦਾਂ ਵੀ ਇਹ ਸੋਚਦੀ ਆ ਵੀ ਮੈਂ ਆਪਣੇ ਘਰ ਦੇ ਦਿਨ ਬਦਲਣੇ ਆ, ਉਹ ਬਦਲ ਸਕਦੀ ਆ।
ਭੈਣ ਨਾਲ ਗੱਲ ਕਰਦੇ, ਹਰਪ੍ਰੀਤ ਭੈਣ ਨਾਲ। ਭੈਣੇ, ਕਿਵੇਂ ਦਾ ਮਹਿਸੂਸ ਕਰਦੇ ਹੋ? ਤੁਸੀਂ ਦੱਸਿਆ ਕਿ ਤੁਹਾਡੇ ਫਾਦਰ ਸਾਹਿਬ ਮਜ਼ਦੂਰੀ ਕਰਦੇ ਰਹੇ, ਪਰ ਇੱਕ ਦਿਹਾੜੀ ਤੋਂ ਜਦ ਬਾਪ ਆਪਣੇ ਬੱਚਿਆਂ ਨੂੰ ਪਾਲਦਾ ਤਾਂ ਉਹ ਬੱਚਿਆਂ ਨੂੰ ਜ਼ਿਆਦਾ ਪਤਾ ਹੁੰਦਾ ਕਿ ਚਾਹੇ ਪਿਓ ਦੀ ਜੇਬ 'ਚ ਰੁਪਈਆ ਵੀ ਨਾ ਹੋਵੇ, ਫਿਰ ਵੀ ਉਹ ਪੁੱਤ ਨੂੰ ਸੁਪਨੇ ਉਹ ਦਿਖਾਉਂਦਾ ਕਿ ਉਹ ਰਾਜਿਆਂ ਵਾਲੇ ਨੇ। ਕੀ ਮਹਿਸੂਸ ਕਰਦੇ ਹੋ ਅੱਜ ਪਿਓ ਦਾ ਨਾਮ ਰੋਸ਼ਨ ਕੀਤਾ, ਉਹ ਸੁਪਨੇ ਦੇਖੇ ਜਦ ਪੈਸਾ ਵੀ ਨਹੀਂ ਸੀਗਾ?
ਮੈਨੂੰ ਹੁਣ ਬਹੁਤ ਵਧੀਆ ਲੱਗਦਾ ਵਾ, ਕਿਉਂਕਿ ਜਿਹੜੇ ਮੈਂ ਸੁਪਨੇ ਵੇਖੇ ਸੀ ਉਹ ਮੈਂ ਪੂਰੇ ਕਰਨ ਦੀ ਹਾਂ, ਹੈ ਨਾ, ਵੀ ਉਹ ਮੈਂ ਪੂਰੇ ਕਰਤੇ ਆ। ਮੇਰੇ ਫਾਦਰ ਨੇ, ਮੇਰੇ ਬ੍ਰਦਰ ਨੇ ਮੈਨੂੰ ਇੰਨਾ ਸਪੋਰਟ ਕੀਤਾ ਵੀ ਔਖੇ ਟਾਈਮ ਮੇਰਾ ਸਾਥ ਨਹੀਂ ਛੱਡਿਆ, ਵੀ ਸਹਾਰਾ ਦਿੱਤਾ, ਚਾਹੇ ਪੈਸੇ ਉਹਨਾਂ ਕੋਲ ਨਹੀਂ, ਪਰ ਮੈਨੂੰ ਕਿਸੇ ਚੀਜ਼ ਦੀ ਕਮੀ ਨਾ ਹੋਣ ਦਿੱਤੀ, ਮਹਿਸੂਸ ਨਾ ਹੋਣ ਦੇਣਾ ਵੀ ਚੱਲ ਤੇਰੇ ਕੋਲ, ਮੈਂ ਕਹਿਣਾ ਨਾ ਮੇਰੇ ਕੋਲ ਆਹ ਚੀਜ਼ ਨਹੀਂ ਹੈਗੀ, ਚਾਹੇ ਮੈਂ ਉਹਨਾਂ ਨੇ ਔਖੇ ਹੋ ਕੇ, ਚਾਹੇ ਉਹਨਾਂ ਨੇ ਕਿਸੇ ਕੋਲ ਫੜ ਕੇ ਵੀ ਉਧਾਰੇ ਫੜ ਕੇ ਜਾਂ ਕਿੱਦਾਂ ਵੀ ਕਹੀਓ ਵੀ ਮੇਰੀ ਮੇਰੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ, ਮੈਨੂੰ ਕਦੀ ਮਹਿਸੂਸ ਵੀ ਨਹੀਂ ਹੋਣ ਦਿੱਤਾ। ਅਤੇ ਅੱਜ ਮੈਨੂੰ ਬੜਾ ਵਧੀਆ ਲੱਗਦਾ ਕਿ ਉਹ ਸੁਪਨੇ ਜਿਹੜੇ ਆ ਮੈਂ ਸੁਪਨੇ ਵੇਖਦੀ ਹੁੰਦੀ ਹਾਂ, ਜੋ ਮੇਰੇ ਪੂਰੇ ਹੋਣ ਦੇ ਆ, ਅਤੇ ਪੂਰੇ ਹੋਣ ਦਾ ਕਾਰਨ ਮੇਰੇ ਸਭ ਤੋਂ ਵੱਡੀ ਕਹਿ ਲਓ ਵੀ ਮੇਰੇ ਫਾਦਰ ਸਾਹਿਬ ਦਾ ਸਪੋਰਟ ਆ, ਅਤੇ ਮੇਰੇ ਜਿਹੜੇ ਸੁਪਨੇ ਜਿਹੜੇ ਮੈਂ ਵੇਖਦੀ ਉਹ ਮੇਰੇ ਪੂਰੇ ਹੋਣ ਦੇ ਆ।
ਭਾਵੁਕ ਹੋ ਗਏ ਹੋ, ਕੀ ਖਿਆਲ ਆ ਰਿਹਾ ਮਨ 'ਚ?
ਇਹ ਚੀਜ਼ ਆਉਂਦੀ ਆ ਵੀ ਮੈਂ ਜਿਹੜੀ ਜਗ੍ਹਾ ਤੋਂ ਮਤਲਬ ਨਿਕਲੀ ਹਾਂ, ਬੜਾ ਔਖਾ ਹੁੰਦਾ ਵਾ, ਬੜੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ। ਅੱਜ ਮੇਰੇ ਫਾਦਰ ਸਾਹਿਬ ਜਿੱਦਾਂ ਮਜ਼ਦੂਰੀ ਕਰਦੇ ਸੀ, ਹੈ ਨਾ, ਕਈ ਲੋਕ ਸਾਨੂੰ ਪੈਸੇ ਵੀ ਨਹੀਂ ਦਿੰਦੇ ਹੁੰਦੇ ਵੀ ਇਹ ਵਾਪਸ ਕਿੱਦਾਂ ਕਰਨਗੇ, ਜਾਂ ਹੋਰ ਵੀ ਚੀਜ਼ਾਂ ਬੜੀਆਂ ਬੋਲਦੇ ਸੀ ਲੋਕ, ਅਤੇ ਬੜਾ ਮੁਸ਼ਕਿਲ ਹੁੰਦਾ ਇਹ ਚੀਜ਼ਾਂ ਨੂੰ ਫੇਸ।
ਪਰ ਭੈਣੇ, ਜਦ ਦੇਖਦੇ ਹੋ ਤੁਸੀਂ ਇਸ ਉਮਰ ਦੇ ਵਿੱਚ, ਹਾਲਾਂਕਿ ਜਿਸ ਉਮਰ ਦੇ ਵਿੱਚ ਸਪੋਰਟ ਵੀ ਨਹੀਂ ਇੰਨਾ ਚੱਲਦਾ ਸੀਗਾ, ਉਸ ਉਮਰ ਦੇ ਵਿੱਚ ਰਿਪਰੈਜ਼ੈਂਟ ਕੀਤਾ ਪੰਜਾਬ ਨੂੰ। ਅੱਜ ਦੀਆਂ ਕੁੜੀਆਂ ਵੱਲ ਜਾਈਏ, ਉਹ ਸੈਲਫ ਡਿਫੈਂਸ ਖੇਡਾਂ ਵੱਲ ਛੱਡ ਕੇ ਉਹਨਾਂ ਨੂੰ ਇਹ ਜ਼ਿਆਦਾ ਧਿਆਨ ਹੈ ਕਿ ਇੰਸਟਾਗ੍ਰਾਮ 'ਤੇ ਫੋਲੋਅਰ ਕਿਸ ਤਰ੍ਹਾਂ ਵਧਣਗੇ, ਕਿਹੜੇ ਕੱਪੜੇ ਘੱਟ ਘੱਟ ਕਹਿ ਲਈਏ ਵੀ ਛੋਟੇ ਕੱਪੜੇ ਪਾਈਏ ਵੀ ਫੋਲੋਅਰ ਮਿਲਣਗੇ। ਪਰ ਉਹਨਾਂ ਵੱਲ ਦੇਖ ਕੇ ਕਿਤੇ ਨਾ ਕਿਤੇ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਵੀ ਇਹ ਸਮਾਜ ਦੇ ਵਿੱਚ ਇਹ ਵੀ ਕੁਛ ਚੱਲ ਰਿਹਾ।
ਹਾਂ, ਉਹ ਤਾਂ ਬੜਾ ਮਤਲਬ ਬੜਾ ਗੁੱਸਾ ਆਉਂਦਾ ਵਾ ਕਿ ਅਸੀਂ ਸਾਰੀ ਦਿਹਾੜੀ ਗਰਾਊਂਡ 'ਚ ਵੀ ਰਹਿੰਦੇ ਹਾਂ, ਇੰਨੀ ਅਸੀਂ ਮਿਹਨਤ ਵੀ ਕਰਦੇ ਹਾਂ, ਹੈ ਨਾ, ਅਤੇ ਸਾਨੂੰ ਵੀਡੀਓ 'ਤੇ ਵੇਖਣ ਵਾਲੇ ਜਾਂ ਕਹਿ ਦਿਓ ਅਸੀਂ ਇੰਸਟਾਗ੍ਰਾਮ 'ਤੇ ਕੋਈ ਚੰਗੀ ਵੀਡੀਓ ਪਾਈ ਹੋਵੇ, ਸਾਨੂੰ ਕੋਈ ਵੇਖਣਾ ਵੀ ਨਹੀਂ ਪਸੰਦ ਕਰਦਾ, ਸਾਡੀ ਵੀਡੀਓ ਸਕਿੱਪ ਕੀਤੀ ਜਾਂਦੀ ਆ। ਅਤੇ ਜਿਹੜੇ ਬੱਚੇ ਨੇ ਜਿੱਦਾਂ ਕੋਈ ਕੁੜੀਆਂ ਨੇ ਵੀਡੀਓ ਬਣਾਈ ਡਾਂਸ ਦੀ ਜਾਂ ਕੋਈ ਹੋਰ ਵੀਡੀਓ ਕਹਿ ਲਓ ਪਾਈ ਆ, ਉਹਦੇ ਵਿਊ ਵੇਖੀਦੇ ਆ ਅਤੇ ਜਾਂ ਉਹਦੇ ਫੋਲੋਵਰ ਵੇਖੀਦੇ ਬੜੇ ਜ਼ਿਆਦਾ, ਉਹ ਮਨ ਨੂੰ ਬੜਾ ਠੇਸ ਪਹੁੰਚਦੀ ਵੀ ਅਸੀਂ ਆਪਣੇ ਦੇਸ਼ ਲਈ ਕੁੱਖ ਕਰਨ ਦੇ ਹਾਂ ਜਾਂ ਆਪਣੀ ਸਟੇਟ ਵਾਸਤੇ ਕਰਨ ਦੇ ਹਾਂ, ਆਪਣੇ ਪਿੰਡ ਦਾ ਨਾਂ ਰੌਸ਼ਨ ਕਰਨ ਦੇ ਹਾਂ, ਪਰ ਫਿਰ ਵੀ ਸਾਨੂੰ ਤਾਂ ਕੋਈ ਵੇਖਣਾ ਪਸੰਦ ਨਹੀਂ ਕਰਦਾ, ਇਹਨਾਂ ਨੂੰ ਕਿਉਂ ਵੇਖਣਾ ਪਸੰਦ ਕਰਦਾ।
ਕਿਸੇ ਸਰਕਾਰ ਦੇ ਨੁਮਾਇੰਦੇ ਨੇ ਜਾਂ ਉੱਚ ਅਧਿਕਾਰੀ ਨੇ ਘਰ ਆ ਕੇ ਪਹੁੰਚ ਕੀਤੀ, ਮਿਲਣ ਦੀ ਕੋਸ਼ਿਸ਼ ਕੀਤੀ ਵੀ ਇੱਕ ਛੋਟੇ ਘਰ 'ਚੋਂ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ?
ਇਹ ਮੈਨੂੰ ਕਿਸੇ ਨੇ ਸਪੋਰਟ ਨਹੀਂ ਕੀਤੀ, ਜਾਂ ਕੋਈ ਪਿੰਡ ਵਿੱਚੋਂ ਕਹਿ ਲਓ ਕਿ ਕੋਈ ਸਰਪੰਚ ਜਾਂ ਕੋਈ ਮੈਂਬਰ ਜਾਂ ਪਿੰਡਾਂ ਵਿੱਚ ਮੋਤਬਰ, ਮੇਰੇ ਘਰ ਕਿਸੇ ਨੇ ਆ ਕੇ ਮਤਲਬ ਵਧਾਈ ਤੱਕ ਵੀ ਨਹੀਂ ਮੈਨੂੰ ਦਿੱਤੀ ਕਿਸੇ ਨੇ ਵੀ ਨਹੀਂ, ਅਤੇ ਉਹ ਬਹੁਤ ਬੁਰਾ ਲੱਗਦਾ ਵਾ।
ਸਰਪੰਚਾਂ ਨੇ ਵੀ ਨਹੀਂ।
ਜ਼ਰੂਰੀ ਨਹੀਂ ਕਿ ਸਪੋਰਟ ਕਿ ਹਰ ਕਿਸੇ ਨੂੰ ਪੈਸੇ ਦੀ ਹੋਵੇ, ਕੋਈ ਇਹੀ ਆ ਕੇ ਕਹਿ ਦੇਣਾ ਵੀ ਹਾਂ ਤੁਸੀਂ ਵਧੀਆ ਕਰਦੇ ਫਿਰ, ਹਾਂਜੀ, ਕਿ ਤੁਸੀਂ ਵਧੀਆ ਖੇਡੇ ਹੋ, ਜਾਂ ਮੇਰੇ ਫਾਦਰ ਸਾਹਿਬ ਨੂੰ ਕਹਿ ਦੇਣ ਵੀ ਤੇਰੀ ਬੜੀ ਮਿਹਨਤ ਆ, ਤੂੰ ਆਪਣੇ ਵੀ ਇਹੋ ਜਿਹੇ ਮਜ਼ਦੂਰੀ ਕਰਨ ਦੇ ਬਾਵਜੂਦ ਵੀ ਤੂੰ ਆਪਣੀ ਬੇਟੀ ਨੂੰ ਇੱਥੋਂ ਤੱਕ ਲੈ ਕੇ ਗਿਆ, ਬੜੀ ਵੱਡੀ ਅਤੇ ਮਾਣ ਵਾਲੀ ਗੱਲ ਆ।
ਐਪਰੀਸੀਏਸ਼ਨ ਜ਼ਰੂਰੀ ਹੁੰਦੀ ਹੈ।
ਵੀ ਅੱਜ ਤੱਕ ਕਿਸੇ ਨੇ ਮੇਰੇ ਫਾਦਰ ਸਾਹਿਬ ਨੂੰ ਇਹ ਚੀਜ਼ਾਂ ਜਾਂ ਕਹਿ ਲਓ ਐਪਰੀਸ਼ੀਏਟ ਮੈਨੂੰ ਵੀ ਜਾਂ ਮੇਰੀ ਫੈਮਿਲੀ ਮੈਂਬਰ ਕਿਸੇ ਨੂੰ ਕਿਸੇ ਨੇ ਨਹੀਂ ਕਿਹਾ।
ਧੰਨਵਾਦ ਭੈਣ। ਅਸੀਂ ਨਾ ਉਹਨਾਂ ਦੀ ਗੱਲ ਕਰਨੀ ਚਾਹੁੰਦੇ ਹਾਂ ਜੋ ਲੋਕ ਕਹਿੰਦੇ ਅਸੀਂ ਪੰਜਾਬ ਬਾਰੇ ਬੜਾ ਸੋਚਦੇ ਹਾਂ, ਸਿਆਸਤਦਾਨ, ਪੰਜਾਬ ਦੇ ਉੱਤੇ ਸਿਆਸਤ ਕਰਨ ਵਾਲੇ। ਕਦੀ ਇਹਨਾਂ ਦੇ ਘਰੇ ਜਾ ਕੇ ਦੇਖਿਆ ਤੁਸੀਂ ਕਿ ਐਮ ਐਮ ਏ ਦੇ ਵਿੱਚ ਪੰਜਾਬ ਨੂੰ ਇਹਨਾਂ ਨੇ ਰਿਪਰੈਜ਼ੈਂਟ ਕੀਤਾ ਦੋਨਾਂ ਨੇ, ਕੁਲਦੀਪ ਸਿੰਘ ਸੇਖੋਂ, ਹਰਪ੍ਰੀਤ ਕੌਰ। ਇਹਨਾਂ ਦੇ ਨਾਂ ਨਹੀਂ ਅੱਜ ਸ਼ਾਇਦ ਤੁਹਾਡੀ ਜ਼ੁਬਾਨਾਂ ਤੇ ਨਹੀਂ ਹੋਣਗੇ ਜਾਂ ਤੁਹਾਨੂੰ ਯਾਦ ਤੱਕ ਨਹੀਂ ਹੋਣਗੇ। ਕਾਰਨ ਇਹ ਹੈ ਕਿ ਜਦ ਸਿਆਸਤਦਾਨਾਂ ਦੀ ਗੱਲ ਕਰਦੇ ਆ, ਇਹਨਾਂ ਦੇ ਘਰ ਜਾ ਕੇ ਇੰਨਾ ਹੀ ਕਹਿ ਦੋ ਨਾ ਕਿ ਤੁਸੀਂ ਬਹੁਤ ਛੋਟੇ ਘਰ ਤੋਂ ਇੱਕ ਵੱਡੇ ਲੈਵਲ ਤੱਕ ਗਏ ਹੋ, ਤਾਂ ਇੰਨਾ ਹੀ ਬੜਾ ਹੁੰਦਾ। ਪਰ ਮੇਰੇ ਖਿਆਲ 'ਚ ਫਾਈਨੈਂਸ਼ੀਅਲੀ ਸਪੋਰਟ ਦੀ ਵੀ ਗੱਲ ਕਰੀਏ ਤਾਂ ਉਹ ਵੀ ਬਹੁਤ ਜ਼ਰੂਰੀ ਹੁੰਦੀ ਹੈ, ਪਰ ਹੱਲਾਸ਼ੇਰੀ ਦੀ ਖਾਸ ਕਰ ਗੱਲ ਕਰੀਏ, ਘਰ ਜਾ ਕੇ ਪੁੱਛ ਲੈਣਾ, ਉਹਨਾਂ ਘਰ ਬਹਿ ਕੇ ਚਾਹ ਪੀ ਆਉਣੀ ਜਾਂ ਜੋ ਤੁਸੀਂ ਦੇ ਸਕਦੇ ਹੋ ਉਹ ਦੇ ਆਉਣਾ, ਕਿਉਂਕਿ ਇਹ ਬਹੁਤ ਵੱਡੀ ਗੱਲ ਹੈ, ਕੋਈ ਮੰਗਦਾ ਨਹੀਂ ਹੁੰਦਾ, ਪਰ ਸਪੋਰਟ ਪੈਸਾ ਜ਼ਰੂਰ ਮੰਗਦੇ ਆ। ਜੇਕਰ ਅਸੀਂ ਗੱਲ ਕਰੀਏ ਐਮ ਐਮ ਏ ਦੀ ਤਾਂ ਇਹ 'ਚ ਜਾਨ ਤੱਕ ਖਤਰਾ ਹੁੰਦਾ। ਅੱਜ ਕੱਲ੍ਹ ਦੀ ਕੁੜੀਆਂ ਜੋ ਰੀਲਾਂ ਬਣਾ ਰਹੀਆਂ ਨੇ, ਜਾਂ ਮੁੰਡਿਆਂ ਦੀ ਵੀ ਗੱਲ ਕਰ ਲਈਏ ਜੋ ਲੱਚਰਤਾ ਕਰ ਰਹੇ ਨੇ, ਜਾਂ ਕੁਝ ਤਾਂ ਇਸ ਹਰਕਤਾਂ ਤੱਕ ਗਿਰੇ, ਉਹਨਾਂ ਨੂੰ ਕਾਲਜ ਯੂਨੀਵਰਸਿਟੀਜ਼ ਦੇ ਵਿੱਚ ਐਜ਼ ਅ ਚੀਫ ਗੈਸਟ ਸੱਦਿਆ ਜਾਂਦਾ। ਕੀ ਸੋਚ ਕੇ ਚੀਫ ਗੈਸਟ ਸੱਦਿਆ ਜਾਂਦਾ ਉਹਨਾਂ ਨੂੰ? ਕਿ ਉਹ ਰੀਲਾਂ ਬਣਾਉਂਦੇ ਨੇ, ਉਹਨਾਂ ਦੇ ਫੋਲੋਵਰਸ ਜ਼ਿਆਦੇ ਨੇ? ਸੱਦਣਾ ਤਾਂ ਇਹਨਾਂ ਨੂੰ ਸੱਦੋ ਐਜ਼ ਅ ਚੀਫ ਗੈਸਟ, ਜੋ ਦੱਸਣ ਕਿ ਬੱਚਿਆਂ ਨੂੰ ਖੇਡ ਕੀ ਹੁੰਦੀ ਹੈ, ਜੋ ਇਹ ਦੱਸਣ ਕਿ ਬੱਚਿਆਂ ਨੇ ਅੱਗੇ ਜਾ ਕੇ ਕਿਹੜੀ ਫੀਲਡ ਚੂਜ਼ ਕਰਨੀ ਹੈ। ਕਿ ਖੇਡਾਂ ਤੋਂ ਡਰਨ ਵਾਲੀ ਗੱਲ ਨਹੀਂ ਹੈ, ਮਾਪਿਓ ਦਾ ਨਾਂ ਤਾਂ ਰੋਸ਼ਨ ਕਰਨਾ, ਪੈਸਾ ਵੀ ਕਮਾਉਣਾ, ਕਿਉਂਕਿ ਪੈਸੇ ਬਿਨਾਂ ਢਿੱਡ ਨਹੀਂ ਭਰਦੇ। ਸੋ ਜੇਕਰ ਚੀਫ ਗੈਸਟ ਦੀ ਅਸੀਂ ਗੱਲ ਕਰ ਰਹੇ ਸੀਗੇ ਤਾਂ ਇਹ ਹੱਕਦਾਰ ਨੇ ਅਸਲੀ, ਉਹ ਨਹੀਂ ਹੈ ਜਿਨ੍ਹਾਂ ਦੇ ਮਿਲੀਅਨਸ ਦੇ ਵਿੱਚ ਫੋਲੋਵਰ ਨੇ ਜਾਂ ਲੱਖਾਂ ਦੇ ਵਿੱਚ ਫੋਲੋਵਰ ਨੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।